Punjab ਨੇ ਸੈਂਟਰ ਦੀ ਡਾਇਰੈਕਸ਼ਨ ਤੇ ਕੀਤਾ, ਮਿਲ ਕੇ ਕੀਤਾ। ਬਿਲਕੁਲ ਕਲੀਅਰ ਲੱਗ ਰਿਹਾ ਵੀ ਇਹ ਕੇਜਰੀਵਾਲ ਤੇ ਮੋਦੀ ਦਾ ਅੰਦਰ ਖਾਤੇ ਕੋਈ ਨਾ ਕੋਈ ਸਮਝੌਤਾ ਹੋਇਆ।
ਤਾਂ ਤੁਹਾਨੂੰ ਹੁਣ ਅੱਗੇ ਰਸਤਾ ਕੀ ਲੱਗਦਾ? Punjab ਦੀ ਜਨਤਾ ਨੇ ਅੱਗੇ ਵੋਟਾਂ 'ਚ ਵੀ ਜਾਣਾ ਹੈ ਜਾਂ ਉਹਨਾਂ ਨੇ ਡੇ ਟੂ ਡੇ ਲੈਵਲ ਤੇ?
ਵੇਖੋ, Punjab ਦੇ ਵਿੱਚ ਤਾਂ ਮੈਨੂੰ ਬਹੁਤ ਹੀ ਡਿਸਮਲ, ਮਾੜਾ, ਭੈੜਾ ਸਿਨਾਰੀਓ ਸੀਨ ਲੱਗ ਰਿਹਾ ਸਾਰਾ।
ਸਰ, ਜੋ ਵੀ ਹੋਇਆ ਜੀ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਤੁਹਾਡੀ ਕੀ ਟਿੱਪਣੀ ਹੈ ਉਸ ਤੇ?
ਪਹਿਲੀ ਗੱਲ ਤਾਂ ਇਹ ਵੀ ਜੋ ਦੋ ਤਿੰਨ ਦਿਨਾਂ 'ਚ ਹੋਇਆ ਬਹੁਤ ਹੀ ਗਲਤ ਹੋਇਆ। ਕਿਸੇ ਪਰੰਪਰਾ 'ਚ ਨਹੀਂ, ਟਰੀਚਰਸ ਟਾਈਪ ਗਿਣਿਆ ਜਾਂਦਾ ਹੈ ਸਾਰਾ ਕੁਝ, ਵੀ ਕਿਸੇ ਨੂੰ ਤੁਸੀਂ ਧੋਖਾ ਦੇ ਕੇ ਕਿਸੇ ਨੂੰ ਫੜਨਾ ਹੋਵੇ।
ਇਸ ਟਾਈਮ ਤੇ ਨਾ ਤਾਂ ਕੋਈ ਵੋਟ ਹੈ, ਨਾ ਕੋਈ ਇਲੈਕਸ਼ਨ ਆ ਰਹੀ ਹੈ ਤੇ ਇੰਨਾ ਸਖਤ ਫੈਸਲਾ ਸਰਕਾਰ ਦੇ ਵੱਲੋਂ ਲਿਆ ਗਿਆ। ਪਹਿਲਾਂ ਉਹ ਪ੍ਰੋਸੈਸ 'ਚ ਇਹ ਜੇ ਉਠਾਉਣਾ ਹੀ ਸੀ ਤਾਂ ਫਿਰ ਪਹਿਲਾਂ ਹੀ ਉਠਾ ਦਿੰਦੇ। ਇੱਕ ਸਾਲ ਦਾ ਜਿਹੜਾ ਸਮਾਂ ਲੈ ਕੇ ਉਠਾਇਆ, ਇਹਦੀ ਵਜ੍ਹਾ ਤੁਹਾਨੂੰ ਕੀ ਲੱਗਦੀ?
ਦੇਖੋ, ਕਈ ਵਾਲੀ ਤਾਂ ਗੱਲ ਤਾਂ ਤੁਸੀਂ ਪੋਲੀਟੀਕਲੀ ਵਰਤਣਾ ਹੁੰਦਾ ਕਿਸੇ ਨੂੰ। ਇਹ ਨਹੀਂ ਕਹਿੰਦੇ ਵੀ ਅਸੀਂ ਵੀ ਕੋਈ ਉਹਨਾਂ ਨੇ ਆਪਣਾ ਸੋਚ ਕੇ ਗਲਤ ਕੀਤਾ, ਪਲੈਨਡ ਗਲਤ ਕੀਤਾ ਦੋਨੋਂ ਜਥੇਬੰਦੀਆਂ ਨੇ, ਜਾਂ ਕਿੰਨੇ ਕੁ ਉਹਦੀ ਮਤਲਬ ਕਿ ਉਹਦੇ ਵਿੱਚ ਉਹਨਾਂ ਦੀਆਂ ਕਿਸ ਕਿਸਮ ਦੀਆਂ ਪਲੈਨਿੰਗ ਸੀ। ਪਰ ਇਹ ਜ਼ਰੂਰ ਹੈ ਵੀ ਉਹਨਾਂ ਦਾ ਜਿਹੜਾ ਸਾਰਾ ਕੁਛ ਹੈ ਉਹ ਸਰਕਾਰਾਂ ਦੇ ਹੱਕ 'ਚ ਭੁਗਤਦਾ ਰਿਹਾ। ਉਹਨਾਂ ਦੀ
ਇਹ ਜਿਹੜਾ ਸਾਰਾ ਪੱਖ ਹੈ ਕਿ ਸਰਕਾਰ ਨੂੰ ਇੰਨਾ ਇਹ ਹੌਸਲਾ ਮਿਲ ਗਿਆ ਕਿ ਅਸੀਂ ਇਹ ਕੰਮ ਕਰੀਏ, ਉਹਦੀ ਤੁਸੀਂ ਕੀ ਸਪੇਸ ਦੇਖਦੇ ਹੋ? ਉਹਦੀ ਸਪੇਸ ਕਿਵੇਂ ਬਣੀ ਹੈ
ਉਹਨਾਂ ਦੇ ਬੈਠਣ ਕਰਕੇ ਬਣੀਆਂ, ਦੋ ਜਥੇਬੰਦੀਆਂ ਕਰਕੇ ਬਣੀ ਆ। ਜੋ ਦੋ ਜਥੇਬੰਦੀਆਂ ਨਾਲ ਇੱਕ ਕਲੀਅਰ ਹੋ ਗਿਆ ਵੀ ਇਹ ਕਿਸਾਨ ਆ ਜਿਹੜੀ ਮੂਵਮੈਂਟ ਆ ਉਹ ਵੰਡੀ ਗਈ।
ਜੀ? ਇਹ Punjab ਦੀ ਗਵਰਨਮੈਂਟ ਨੇ ਕੀਤਾ ਜਿਹੜਾ ਕੰਮ, ਉਹ ਜਿਹੜਾ ਜਨਰਲ ਸੈਂਟੀਮੈਂਟ ਹੈ Punjab ਦੀ ਪੀਜ਼ੈਂਟਰੀ ਦਾ, ਉਹਦੇ ਵਿੱਚ ਐਂਗਰ ਵੀ ਹੁੰਦਾ, ਉਹਦੇ ਵਿੱਚ ਲੜਨ ਦਾ ਮਾਦਾ ਵੀ ਹੁੰਦਾ, ਉਹ ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਰਿਸਪੌਂਡ ਕਰੂਗਾ? ਐਸਕੇਐਮ ਦੀ ਪੋਲਿਟਿਕਸ ਹੈ, ਉਹ ਵੀ ਇੱਕ ਆਪਣੇ ਲੈਵਲ ਤੇ ਚੱਲ ਰਹੀ ਸੀ, ਤਾਂ ਦੇਖਿਆ ਕਿ ਜਿੱਦਾਂ ਭਗਵੰਤ ਮਾਨ ਨੇ ਉਹਨਾਂ ਨੂੰ ਡਿਸਰਿਗਾਰਡ ਕੀਤਾ ਚੱਲਦੀ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਇੱਕ ਵੀ ਬੰਦਾ ਚੰਡੀਗੜ੍ਹ ਨਹੀਂ ਆਉਣ ਦਿੱਤਾ, ਤਾਂ ਤੁਹਾਨੂੰ ਲੱਗਦਾ ਵੀ ਉਹ ਵੀ ਕਿਸੇ ਨਾ ਕਿਸੇ ਪਾਸੇ ਜਿਹੜੀ ਫੇਲੀਅਰ ਉਹਨਾਂ ਦੀ ਐਜੀਟੇਸ਼ਨ ਵੀ ਹੋ,
ਮੈਂ ਨਹੀਂ ਕਹਿੰਦਾ ਵੀ ਇਹ ਫਾਰਮਿੰਗ ਪ੍ਰਤੀ ਕੋਈ ਵੀ ਇਹ ਭਗਵੰਤ ਮਾਨ ਸਰਕਾਰ ਦਾ ਨਰਮ ਐਟੀਟਿਊਡ ਹੈ। ਉਹਨਾਂ ਨੂੰ ਉਸ ਲੈਵਲ 'ਤੇ ਡੀਲ ਕਰਕੇ ਸਨੱਬ ਕਰਨਾ ਚਾਹੁੰਦੇ ਆ। ਇਹਨਾਂ ਨੂੰ ਆਹ ਉਦੋਂ ਵੀ ਭੈੜੇ ਤਰੀਕੇ ਨਾਲ ਇੱਥੋਂ ਉਠਾਇਆ ਗਿਆ।
ਤੁਹਾਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਇੱਕ ਜਿਹੜੀ ਰਣਨੀਤਿਕ ਪਹੁੰਚ ਹੈ ਕਿਸਾਨ ਜਥੇਬੰਦੀਆਂ ਦੀ, ਵੱਖ-ਵੱਖ ਮਸਲਿਆਂ ਤੇ ਧਰਨੇ ਲਾਉਣੇ ਜਾਂ ਇੱਕ ਕੰਟੀਨਿਊਸਲੀ ਐਜੀਟੇਟਿਵ ਮੋਡ ਦੇ ਵਿੱਚ ਰਹਿਣਾ, ਉਹ ਵੀ ਇੱਕ ਨੁਕਸਦਾਰ ਪਹੁੰਚ ਹੈ?
ਇਹ ਨਹੀਂ ਮੈਂ ਕਹਿੰਦਾ ਵੀ ਐਸਕੇਐਮ ਦੀ ਪੋਲਿਟਿਕਸ ਬਹੁਤ ਫੂਲ ਪ੍ਰੂਫ ਹੈ, ਉਹਨਾਂ ਦੀਆਂ ਗਲਤੀਆਂ ਵੀ ਹੈਗੀਆਂ ਬਹੁਤ।
ਜੋ ਇੱਕ ਬੇਅੰਤ ਸਿੰਘ ਦੀ ਪੋਲਿਟਿਕਸ ਸੀ ਜਾਂ ਜੋ ਜੋ ਇੱਕ ਯੋਗੀ ਦੀ ਪੋਲਿਟਿਕਸ ਹੈ ਯੂਪੀ ਦੇ ਵਿੱਚ, ਉਸ ਕਿਸਮ ਦੀ ਮੋਡਸ ਆਪਰੈਂਡੀ ਤੇ punjab government ਆ ਚੁੱਕੀ ਹੈ। ਤੁਹਾਨੂੰ ਕੀ ਲੱਗਦਾ ਜੋ ਯੂਪੀ 'ਚ ਰਿਸਪੌਂਸ ਲੋਕਾਂ ਦਾ ਹੋਇਆ ਇਸ ਸਾਰੇ ਨੂੰ, Punjab 'ਚ ਉਦੋਂ ਡਿਫਰੈਂਟ ਰਿਸਪੌਂਸ ਹੋਊਗਾ?
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ, ਉਸ ਨੂੰ ਜਬਰੀ ਚੁਕਵਾ ਦਿੱਤਾ ਗਿਆ ਤੇ ਸਾਰਾ ਜਿਹੜਾ ਰਸਤਾ ਹੈਗਾ ਉਹ ਹੁਣ ਖੁੱਲ੍ਹ ਚੁੱਕਿਆ ਤੇ ਜੋ ਕਿਸਾਨਾਂ ਦੀਆਂ ਜਿਹੜੀਆਂ ਸ਼ਿਫਟ ਅਰੇਂਜਮੈਂਟ ਸੀਗੀਆਂ, ਇੰਸਟਾਲਮੈਂਟ ਸੀਗੀਆਂ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਰਾਵਾਂ ਆ ਰਹੀਆਂ ਨੇ ਕਿ ਜਿਹੜੇ ਵੀ ਕਿਸਾਨ ਆਗੂ ਫੜੇ ਹੋਏ ਨੇ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਉਹਨਾਂ ਸਾਰਿਆਂ ਦੇ ਬਾਬਤ ਗੱਲਬਾਤ ਆ ਰਹੀ ਹੈ। ਤੇ ਪਰ ਇਹਦੇ ਵਿੱਚ ਸਵਾਲ sanyukt kisan morcha ਦੀਆਂ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ, ਪਰ ਇਹਨਾਂ ਦੇ ਵਿੱਚ ਹੁਣ ਸਵਾਲਾਂ ਦਾ ਸਵਾਲ ਇਹ ਹੈ ਕਿ ਜਿਹੜੀ ਕਿਸਾਨ ਤਹਿਰੀਕ ਸਾਲ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਉਹਦਾ ਇੰਪੈਕਟ ਪਿਆ ਸੀ, ਜੋ ਪੰਜਾਬ ਨੇ ਇੱਕ ਅੰਦੋਲਨ ਲੀਡ ਕੀਤਾ ਸੀ ਨਰਿੰਦਰ ਮੋਦੀ ਦੀ ਗਵਰਨਮੈਂਟ ਦੇ ਖਿਲਾਫ, ਉਹ ਜਿਹੜਾ ਅੰਦੋਲਨ ਹੈ ਜਾਂ ਜਿਹੜੀ ਉਹ ਸ਼ਾਖ ਹੈ ਪੰਜਾਬ ਦੀ ਕਿਸਾਨੀ ਦੀ, ਅੱਜ ਕਿੱਥੇ ਖੜ੍ਹੀ ਹੈ? ਜਦੋਂ ਕਿ ਪੰਜਾਬ ਦੀ ਆਪਣੀ ਸਰਕਾਰ ਜਿਹੜੀ ਹੈ ਉਸ ਨੇ ਇਸ ਕਿਸਮ ਦਾ ਇੱਕ ਜਬਰੀ ਉਹਨਾਂ ਨੂੰ ਖਦੇੜਨ ਦਾ ਜਿਹੜਾ ਫੈਸਲਾ ਲਿਆ, ਉਸ ਤੋਂ ਬਾਅਦ ਜਿਹੜੀ ਕਿਸਾਨ ਨੇ ਉਹ ਬਹੁਤ ਜ਼ਿਆਦਾ ਕੋਈ ਹਿੱਲ ਹੁੱਜਤ ਨਹੀਂ ਕਰ ਸਕੇ। ਤੇ ਇਸ ਸਾਰੇ ਦੇ ਵਿੱਚ ਜੋ ਪੰਜਾਬ ਦੇ ਵਿੱਚ ਰਾਜਨੀਤਿਕ ਹਾਲਾਤ ਨੇ, ਉਹਦਾ ਕੀ ਮੈਸੇਜ, ਪੋਲੀਟੀਕਲ ਮੈਸੇਜ ਗਵਰਨਮੈਂਟ ਕੀ ਦੇਣਾ ਚਾਹੁੰਦੀ ਹੈ, ਕਿਸਾਨ ਲਹਿਰ ਦੇ ਕੋਲ ਕੀ ਹੈ, ਤੇ ਜਿਹੜੇ ਸਮਾਜ ਦੇ ਦੂਜੇ ਤਬਕੇ ਨੇ ਉਹ ਇਸ ਸਾਰੇ ਵਰਤਾਰੇ ਨੂੰ ਕਿੱਦਾਂ ਦੇਖ ਰਹੇ ਨੇ, ਆਪਾਂ ਇਸ ਸਾਰੇ ਨੁਕਤੇ ਤੇ ਗੱਲਬਾਤ ਕਰਦੇ ਹਾਂ ਜਸਪਾਲ ਸਿੰਘ ਸਿੱਧੂ ਉਹਨਾਂ ਦੇ ਨਾਲ, ਸੀਨੀਅਰ ਜਰਨਲਿਸਟ ਨੇ। ਜਦੋਂ ਤੋਂ ਇਹ ਤਹਿਰੀਕ ਚੱਲੀ ਸੀ ਪਿਛਲੇ ਦੋ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਲਗਾਤਾਰ ਉਸ ਤਹਿਰੀਕ ਨਾਲ ਵੀ ਜੁੜੇ ਰਹੇ ਨੇ ਤੇ ਇਸ ਤਹਿਰੀਕ ਨੂੰ ਜੋ ਇੱਥੇ shambhu border ਤੇ ਚੱਲ ਰਹੀ ਸੀ, ਇਸ ਦੇ ਬਾਰੇ ਵੀ ਇਹਨਾਂ ਦਾ ਇੱਕ ਖਾਸ ਕਿਸਮ ਦਾ ਵਿਊ ਸੀ। ਤੇ ਹੁਣ ਇਹ ਸਾਰੇ ਵਰਤਾਰੇ ਤੋਂ ਬਾਅਦ ਇਹ ਕਿੱਦਾਂ ਦੇਖਦੇ ਨੇ ਸਾਰੀ ਸਥਿਤੀ ਨੂੰ, ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਜੋ ਵੀ ਹੋਇਆ ਜੀ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਤੁਹਾਡੀ ਕੀ ਟਿੱਪਣੀ ਹੈ ਉਸ ਤੇ?
ਪਹਿਲੀ ਗੱਲ ਤਾਂ ਇਹ ਵੀ ਜੋ ਦੋ ਤਿੰਨ ਦਿਨਾਂ 'ਚ ਹੋਇਆ ਬਹੁਤ ਹੀ ਗਲਤ ਹੋਇਆ, ਅਤੇ ਜਿਹੜਾ ਕਦੇ ਵੀ ਕੋਈ ਸਰਕਾਰਾਂ, ਅਥੋਰੀਟੇਰੀਅਨ ਸਰਕਾਰ ਹੋਵੇ, ਕੋਈ ਡਿਕਟੇਟਰਸ਼ਿਪ ਹੋਵੇ, ਕੋਈ ਡੈਮੋਕ੍ਰੇਸੀ ਵਾਲੀ ਸਰਕਾਰ ਤੋਂ ਤਾਂ ਕਦੇ ਇਹੋ ਜਿਹੀ ਉਮੀਦ ਰੱਖੀ ਨਹੀਂ ਜਾ ਸਕਦੀ। ਜੋ ਕੁਛ ਹੋਇਆ ਦੇਖੋ, ਜਿਸ ਤਰੀਕੇ ਨਾਲ ਤੁਸੀਂ ਬੰਦਿਆਂ ਨੂੰ ਚੰਡੀਗੜ੍ਹ 'ਚ ਗੱਲਬਾਤ ਕਰਨ ਲਈ ਬੁਲਾਉਂਦੇ ਹੋ ਅਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਦੀ ਸਟੇਟਸ ਵੀ ਦਿੰਦੇ ਹੋ ਵੀ ਉਹਨਾਂ ਉਹ ਸਿੱਧੀ ਗੱਲਬਾਤ ਵਿੱਚ ਸ਼ਾਮਲ ਹੈ ਸੈਂਟਰ ਦੇ ਤਿੰਨ ਕੈਬਨਿਟ ਮਿਨਿਸਟਰਾਂ ਦੇ ਨਾਲ। ਹਾਂ, ਅਤੇ ਇਸ ਰੁਤਬੇ 'ਚ ਆ ਕੇ ਬੰਦੇ ਗੱਲਬਾਤ 'ਚ ਕਰਨਾ ਹੋਣ, ਕੇਂਦਰ ਦੇ ਬੰਦੇ ਹੋਣ ਸਾਰੇ, ਅਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉੱਥੋਂ ਨਿਕਲਣ ਅਤੇ ਮੋਹਾਲੀ ਤੁਸੀਂ ਨਿਕਲਦੇ ਹੀ ਮਤਲਬ ਕਿ ਦੋ ਚਾਰ ਕਿਲੋਮੀਟਰ 'ਤੇ ਜਾ ਕੇ ਜਦੋਂ ਬਾਰਡਰ ਬਦਲਦਾ, ਪੰਜਾਬ ਦਾ ਆ ਜਾਂਦਾ, ਉੱਥੇ ਤੁਸੀਂ ਫੜ ਲਓ। ਇਹ ਆਪਣੇ ਆਪ ਵਿੱਚ ਕਦੇ ਨਹੀਂ ਹੋਇਆ। ਇਹ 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 ਮਤਲਬ ਕਿ ਕਿਸੇ ਕਿਸੇ ਪਰੰਪਰਾ 'ਚ ਨਹੀਂ, ਟਰੀਚਰਸ ਟਾਈਪ ਗਿਣਿਆ ਜਾਂਦਾ ਹੈ ਸਾਰਾ ਕੁਛ, ਵੀ ਕਿਸੇ ਨੂੰ ਤੁਸੀਂ ਧੋਖਾ ਦੇ ਕੇ ਕਿਸੇ ਨੂੰ ਫੜਨਾ ਹੋਵੇ ਅਤੇ ਫੜ ਤੁਸੀਂ ਜੇ ਫੜਨਾ ਹੀ ਸੀ ਇਹਨਾਂ ਨੇ, ਭਗਵੰਤ ਸਰਕਾਰ ਨੇ, ਤਾਂ ਉੱਥੇ ਜਾ ਕੇ ਫੜੇ ਜਾ ਸਕਦੇ ਸੀਗੇ, ਸ਼ੰਭੂ ਪਹੁੰਚ ਜਾਂਦੇ ਉੱਥੇ, ਉਹ ਖਨੌਰੀ ਜਗਜੀਤ ਸਿੰਘ ਡੱਲੇਵਾਲ ਪਹੁੰਚ ਜਾਂਦਾ, ਉੱਥੇ ਫੜੇ ਜਾ ਸਕਦੇ ਸੀ। ਉਹ ਕਿਹੜੇ ਕੋਈ ਕੋਈ ਉਹ ਕਿਸੇ ਥਾਂ ਦਾ, ਉਹ ਕਿਤੇ ਹੋਰ ਜਾ ਰਹੇ ਸੀ, ਮੁੜ ਕੇ ਮੌਕਾ ਨਹੀਂ ਸੀ ਮਿਲਣਾ। ਸਵਾਲ ਹੈ ਵੀ ਤੁਸੀਂ ਬੰਦਿਆਂ ਨੂੰ ਗਾਈਡ ਵੀ ਕਰਦੇ ਹੋ, ਲੈ ਕੇ ਵੀ ਇੱਥੇ ਆਉਂਦੇ ਹੋ, ਅਤੇ ਤੁਸੀਂ ਫਿਰ ਉਹਨਾਂ ਨਾਲ ਤੇਰ੍ਹਾਂ ਮਹੀਨਿਆਂ ਤੋਂ ਸ਼ੁਰੂ ਹੋਇਆ, ਪਿਛਲੇ ਸਾਲ ਫਰਵਰੀ ਦਾ ਸ਼ੁਰੂ ਹੋਇਆ ਵਾ। ਫਰਵਰੀ ਵਿੱਚ ਤੁਸੀਂ ਭਗਵੰਤ ਮਾਨ ਚੀਫ ਮਿਨਿਸਟਰ ਆਪ ਵਿਚੋਲੀਆ ਬਣਦਾ ਸੈਂਟਰ ਦੇ ਨਾਲ, ਗੱਲਬਾਤ ਕਰਾਉਂਦਾ ਇਹਨਾਂ ਦੀ, ਤਾਂ ਉਹ ਵੀ ਇੱਕ ਖਾਸ ਕਿਸਮ ਦੀ ਤੁਸੀਂ ਅਹਿਮੀਅਤ ਦਿੰਦੇ ਹੋ ਇਹਨਾਂ ਬੰਦਿਆਂ ਨੂੰ। ਤੁਸੀਂ ਦੋ ਦਾ ਫਿਰ ਇਹ ਵੀ ਪ੍ਰਮੋਟ ਕਰਦੇ ਹੋ ਵੀ ਇਹ ਦੋਨੋਂ ਇਸ ਕਿਸਮ ਦਾ ਫੀਲ ਕਰਨ, ਇਸ ਕਿਸਮ ਦਾ ਮਹਿਸੂਸ ਕਰਨ ਜਥੇਬੰਦੀਆਂ ਵੀ ਉਹ ਵੀ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ ਅਤੇ ਕਰ ਰਹੇ ਹੋਵਾਂਗੇ, ਜਾਂ ਉਹਨਾਂ ਨੇ ਮਹਿਸੂਸ ਵੀ ਕੀਤਾ ਹੋਊ, ਕਰ ਰਿਹਾ ਹੋਵੇਗਾ। ਇਹ ਇੱਕ ਆਸਪੈਕਟ ਹੈ ਸਰਕਾਰ ਦੀ ਸਾਈਡ ਦਾ। ਫਿਰ ਉਸ ਤੋਂ ਬਾਅਦ ਵੀ ਤੁਸੀਂ ਉਹਨਾਂ ਨਾਲ ਕਈ ਗੱਲ ਕਰਦੇ ਹੋ, ਮਿਨਿਸਟਰ ਜਾਂਦੇ ਆ ਤੁਹਾਡੇ, ਖਨੌਰੀ ਜਾਂਦੇ ਆ, shambhu border ਜਾਂਦੇ ਆ ਮਿਲਣ, ਅਪੀਲਾਂ ਵੀ ਕਰਦੇ ਹੋ। ਚਲੋ ਇਹ ਸਾਰਾ ਪ੍ਰੋਸੈਸ ਹੈ ਵੀ ਸਡਨਲੀ ਤੁਸੀਂ ਉਹਨਾਂ ਨੂੰ ਇਹ ਇੰਪ੍ਰੈਸ਼ਨ ਕਿਵੇਂ ਦਿੱਤਾ ਵੀ ਇਹ ਹੁਣ ਫੜ ਲੈਣੇ ਚਾਹੀਦੇ ਆ, ਅਤੇ ਇਹ ਆਪਣੇ ਆਪ 'ਚ ਗਲਤ ਕੰਮ ਹੋਇਆ।
ਜੀ, ਤਾਂ ਤੁਸੀਂ ਕੀ ਦੇਖਦੇ ਹੋ ਜਦੋਂ ਇਹ ਜਿਹੜਾ ਇਹਦੀ ਜਿਹੜੀ ਸਾਰੀ ਟਾਈਮਿੰਗ ਹੈ, ਪਹਿਲਾਂ ਜਦੋਂ ਇਹ ਮੋਰਚਾ ਲਗਾਇਆ ਗਿਆ ਸੀ ਤਾਂ ਉਦੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਵੀ ਜਿਹੜੀ ਨਰਿੰ ਜੋ ਜੋ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੇ ਉਸ ਨੂੰ ਇਹ ਪੋਲਰਾਈਜ਼ ਕਰਨ ਦੇ ਲਈ ਇਹ ਮੋਰਚਾ ਲੱਗਿਆ ਹੈਗਾ।
ਹੂੰ
ਤਰ੍ਹਾਂ ਤਰ੍ਹਾਂ ਦੀਆਂ ਇੰਟਰਪ੍ਰੀਟੇਸ਼ਨਾਂ ਆਈਆਂ ਜਿਹੜੀਆਂ ਇਹ shambhu border 'ਤੇ ਮੋਰਚਾ ਲੱਗਿਆ ਸੀ, ਅਤੇ ਕਿਹਾ ਗਿਆ ਕਿ ਇਹ ਬੰਦੇ ਸਰਕਾਰ ਦੇ ਹੀ ਬਿਠਾਏ ਹੋਏ ਨੇ। ਇੱਕ ਰਤੇਸ਼ ਕੈਟ ਨੇ ਵੀ ਇਹ ਗੱਲਾਂ ਕਹੀਆਂ। ਪਰ ਜਿਹੜੀ ਇਹ ਸਾਰੀ ਟਾਈਮਿੰਗ ਸੀ, ਉਹ ਸਾਰਾ ਕੁਛ ਪੱਖ ਗੁਜ਼ਰ ਗਿਆ ਸੀ। ਇੱਕ ਬੀ ਬੀਜੇਪੀ ਨੂੰ ਖਸਾਰਾ ਵੀ ਹੋਇਆ ਇਹਦੇ ਨਾਲ ਪੰਜਾਬ ਹਰਿਆਣੇ ਦੇ ਖਿੱਤੇ ਦੇ ਵਿੱਚ, ਜਿਸ ਢੰਗ ਦੇ ਨਾਲ ਜ਼ਹਿਰੀਲੀ ਗੈਸ ਦੇ ਗੋਲੇ ਛੱਡੇ ਗਏ ਜਾਂ ਜੋ ਵੀ ਹੋਇਆ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਵਿੱਚ, ਫਿਰ ਉਹਦਾ ਥੋੜ੍ਹਾ ਅਸਰ ਵੀ ਦੇਖਣ ਨੂੰ ਮਿਲਿਆ। ਪਰ ਜਿਹੜੀ ਇਹ ਟਾਈਮਿੰਗ ਹੈ, ਇਹ ਟਾਈਮਿੰਗ ਇਸ ਟਾਈਮ 'ਤੇ ਨਾ ਤਾਂ ਕੋਈ ਵੋਟ ਹੈ, ਨਾ ਕੋਈ ਇਲੈਕਸ਼ਨ ਆ ਰਹੀ ਹੈ, ਅਤੇ ਇੰਨਾ ਸਖਤ ਫੈਸਲਾ ਸਰਕਾਰ ਦੇ ਵੱਲੋਂ ਲਿਆ ਗਿਆ। ਪਹਿਲਾਂ ਉਹ ਪ੍ਰੋਸੈਸ 'ਚ ਇਹ ਜੇ ਉਠਾਉਣਾ ਹੀ ਸੀ ਤਾਂ ਫਿਰ ਪਹਿਲਾਂ ਹੀ ਉਠਾ ਦਿੰਦੇ। ਇੱਕ ਸਾਲ ਦਾ ਜਿਹੜਾ ਸਮਾਂ ਲੈ ਕੇ ਉਠਾਇਆ, ਇਹਦੀ ਵਜ੍ਹਾ ਤੁਹਾਨੂੰ ਕੀ ਲੱਗਦੀ?
ਵੇਖੋ, ਕਈ ਵਾਲੀ ਤਾਂ ਗੱਲ ਦਾ ਤੁਸੀਂ ਪੋਲੀਟੀਕਲੀ ਵਰਤਣਾ ਹੁੰਦਾ ਕਿਸੇ ਨੂੰ। ਇਹ ਨਹੀਂ ਕਹਿੰਦੇ ਵੀ ਅਸੀਂ ਵੀ ਕੋਈ ਉਹਨਾਂ ਨੇ ਆਪਣਾ ਸੋਚ ਕੇ ਗਲਤ ਕੀਤਾ, ਪਲੈਨਡ ਗਲਤ ਕੀਤਾ ਦੋਨੋਂ ਜਥੇਬੰਦੀਆਂ ਨੇ, ਜਾਂ ਕਿੰਨੇ ਕੁ ਦੀ ਮਤਲਬ ਕਿ ਉਹਦੇ ਵਿੱਚ ਉਹਨਾਂ ਦੀਆਂ ਕਿਸ ਕਿਸਮ ਦੀਆਂ ਪਲੈਨਿੰਗ ਸੀ। ਪਰ ਇਹ ਜ਼ਰੂਰ ਹੈ ਵੀ ਉਹਨਾਂ ਦਾ ਜਿਹੜਾ ਸਾਰਾ ਕੁਛ ਹੈ ਉਹ ਸਰਕਾਰਾਂ ਦੇ ਹੱਕ 'ਚ ਭੁਗਤਦਾ ਰਿਹਾ ਉਹਨਾਂ ਦੀ ਐਕਟੀਵਿਟੀ। ਜਿਸ ਤਰੀਕੇ ਨਾਲ ਉਹ ਹਜੇ ਇਲੈਕਸ਼ਨ ਜਿਹੜੀ ਚੌਵੀ ਵਾਲੀ ਮਈ ਵਾਲੀ ਇਲੈਕਸ਼ਨ ਸੀ, ਮਈ 'ਚ ਸੀ ਇਲੈਕਸ਼ਨ, ਤੁਸੀਂ ਫਰਵਰੀ 'ਚ ਇੱਥੇ ਬੈਠ ਗਏ ਹੋ। ਇਹ ਵੀ ਪਤਾ ਸੀ ਵੀ ਮਈ 'ਚ ਇਲੈਕਸ਼ਨ ਹੋਣੀ ਹੈ, ਪ੍ਰੋਸੈਸ ਸ਼ੁਰੂ ਸੀਗਾ, ਅਤੇ ਮਈ ਤੋਂ ਬਾਅਦ ਜੂਨ ਜਾਂ ਜੁਲਾਈ 'ਚ ਸਰਕਾਰ ਬਣਨੀ ਹੈ। ਤੁਸੀਂ ਛੇ ਮਹੀਨੇ ਪਹਿਲਾਂ, ਪੰਜ ਮਹੀਨੇ ਛੇ ਮਹੀਨੇ ਇੱਥੇ ਬੈਠ ਕੇ ਕਰੋਗੇ, ਫਿਰ ਸੈਂਟਰ ਨੇ ਫੈਸਲਾ ਕਰਨਾ। ਇਹ ਵੀ ਪਹਿਲਾਂ ਕਿਉਂ ਕੀਤਾ ਗਿਆ? ਇਸ ਦੀ ਇੱਥੋਂ ਲੱਗਦਾ ਵੀ ਫਿਰ ਜਿਹੜੀ ਹਰਿਆਣੇ ਦੀ ਗੌਰਮੈਂਟ, ਖੱਟੜ ਦੀ ਗੌ ਖੱਟੜ ਗੌਰਮੈਂਟ ਸੀ, ਉਹਨਾਂ ਦਿਨਾਂ ਦੇ ਵਿੱਚ ਉਹਨੇ ਬੜਾ ਸਖਤ ਰਵੱਈਆ ਅਪਣਾਇਆ। ਇਹ ਬੀਜੇਪੀ ਦੀ ਉਹ ਟਫਨੈਸ ਦਿਖਾਉਣਾ ਚਾਹੁੰਦੇ ਸੀ ਇਲੈਕਸ਼ਨ 'ਚ, ਪਰ ਇਹ ਲੱਗਿਆ ਵੀ ਉਹਨਾਂ ਨੂੰ ਇਹ ਇਹ ਕੁਛ ਇਸ ਕਿਸਮ ਦਾ ਕਰਨਾ ਚਾਹੁੰਦੇ ਸੀ, ਜਿਹੜਾ ਸਾਨੂੰ ਹੁਣ ਕਾਫੀ ਹੱਦ ਤੱਕ ਕਲੀਅਰ ਹੈ। ਤਾਂ ਉਹ ਇਹ ਮੌਕਾ ਕਿਉਂ ਦਿੱਤਾ ਉਹਨਾਂ ਨੂੰ? ਇਸ ਇਹਨਾਂ ਦਾ ਇਹ ਬਣਦਾ ਹੁੰਦਾ ਲੀਡਰਾਂ ਦਾ ਫਰਜ਼ ਵੀ ਅਸੀਂ ਅਸੀਂ ਬੇਸ਼ੱਕ ਇਮਾਨਦਾਰੀ ਨਾਲ ਕਰਦੇ ਹੋਈਏ, ਅਸੀਂ ਭੁਗਤਦੇ ਕਿਹੜੇ ਪਾਸਿਓਂ, ਸਾਡੀ ਪੋਲੀਟਿਕਸ ਹੈ ਜਿਹੜੀ ਜਾਂ ਸਾਡਾ ਇਸ ਦੇ ਉੱਤੋਂ ਫਾਇਦਾ ਕੌਣ ਲੈ ਰਿਹਾ। ਅਤੇ ਫਿਰ ਉਹਦੇ ਵਿੱਚ ਭਗਵੰਤ ਮਾਨ ਕਿਉਂ ਮਿਡਲਿੰਗ ਕਰਦਾ ਸੀ, ਕਿਉਂ ਵਿਚੋਲੀਆ ਬਣਿਆ ਸੀ, ਉਹ ਸਾਰੀ ਗੱਲ ਦਾ ਵਿਚੋਲਪਣਾ ਕਿਉਂ ਕੀਤਾ ਉਦੋਂ ਉਹਨਾਂ ਨੇ ਬਕਾਇਦਾ ਸਭ ਕੀਤੇ ਦਾ ਸਭ ਪਾਸੇ ਦਾ। ਅਤੇ ਫਿਰ ਉਹ ਸਾਲ ਡੇਢ ਸਾਲ ਬੈਠੇ ਰਹੇ, ਜਿਹੜੇ ਤੇਰ੍ਹਾਂ ਮਹੀਨੇ ਹੋ ਚੱਲੇ ਆ ਤਕਰੀਬਨ, ਅਤੇ ਉਹਦੇ ਵਿੱਚ ਤੁਹਾਡਾ ਸਮਝੌਤਾ ਆਪਸ ਵਿੱਚ ਹੀ ਹੋਇਆ ਕਿਉਂ ਨਹੀਂ ਗਾ? ਤੁਹਾਡਾ ਐਕਸਪੈਂਡ ਵੀ ਨਹੀਂ ਕੀਤਾ, ਸਮਝੌਤਾ ਵੀ ਨਹੀਂ ਹੋਇਆ। ਤੁਸੀਂ ਦੋ ਜਥੇਬੰਦੀਆਂ ਇਹ ਕਿਹੜੇ ਮੁਗਾਲਤੇ ਜਾਂ ਭੁਲੇਖੇ 'ਚ ਰਹੇ ਹੋ ਇਹ ਜਥੇਬੰਦੀਆਂ ਵੀ ਅਸੀਂ ਸਾਰੇ ਦੇਸ਼ ਦਾ ਜਾਂ ਐਡਾ ਵੱਡਾ ਕਿਸਾਨਾਂ ਦਾ ਜਿਹੜਾ ਕੰਮ ਹੈ, ਐਮ ਐਸ ਪੀ ਲੀਗਲਾਈਜ਼ ਕਰਨਾ ਮੇਨ ਹੈ, ਉਹ ਅਸੀਂ ਕਰਵਾ ਦਿਆਂਗੇ?
ਹੂੰ
ਜਾਂ ਜਿਹੜੀਆਂ ਆਹ ਮੀਟਿੰਗਾਂ ਦਾ ਸਿਲਸਿਲਾ ਚੱਲਦਾ ਸੀ, ਇਹਦੇ ਵਿੱਚ ਕੌਣ ਕਹਿੰਦਾ ਵੀ ਇਹ ਬਿਲਕੁਲ ਨਹੀਂ ਪਤਾ ਉਹਨਾਂ ਨੂੰ ਵੀ ਇਹ ਕੈਲਕੂਲੇਸ਼ਨ ਕੀ ਬਣਦੀ ਹੈ? ਜਾਣ ਬੁਣ ਕੇ ਐਤਕੀ ਕੈਲਕੂਲੇਸ਼ਨ ਕਰਕੇ ਲਿਆਓ ਜੀ ਇਸ ਮੀਟਿੰਗ 'ਤੇ, ਤਾਂ ਇਹਨਾਂ ਦੇ ਬੰਦੇ ਕੈਲਕੂਲੇਸ਼ਨ ਕਰਕੇ ਲਿਜਾ ਰਹੇ ਆ, ਕਿਸਾਨ ਜਥੇਬੰਦੀਆਂ ਦੇ ਬੰਦੇ ਕੈਲਕੂਲੇਸ਼ਨ ਕਰਕੇ ਲਿਜਾ ਰਹੇ ਆ। ਫਿਰ ਉਹ ਵਾਰੀ ਵਾਰੀ ਅਸੀਂ ਹੁਣ ਜਾਵਾਂਗੇ, ਤਿੰਨ ਚਾਰ ਵਾਰ shambhu border ਤੋਂ ਜਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ, ਉਹ ਹਰ ਵਾਰ ਬਹੁਤ ਹੀ ਬੁਰਾ ਸਲੂਕ ਕੀਤਾ ਗਿਆ ਹਰਿਆਣਾ ਪੁਲਿਸ ਵੱਲੋਂ। ਤਾਂ ਫਿਰ ਤੁਸੀਂ ਫਿਰ ਵਿੱਚ ਦੀ ਲੰਬਾ ਇੱਕ ਦੇ ਦਿੰਦੇ। ਇਹ ਸਾਰਾ ਜਿਹੜਾ ਪ੍ਰੋਸੈਸ ਚੱਲਿਆ, ਇਹ ਇਸ ਮੁਗਾਲਤੇ 'ਚ ਚੱਲਿਆ ਜਾਂ ਉਹਨਾਂ ਦੀ ਕੋਈ ਪਲੈਨਿੰਗ ਸੀ? ਇਹ ਚਲੋ ਕਈ ਗੱਲਾਂ ਕਲੀਅਰ ਨਹੀਂ ਹੋ ਸਕਣੀਆਂ, ਪਰ ਇਸ ਦੇ ਵਿੱਚੋਂ ਉਸ ਪੋਲੀਟਿਕਸ ਨੇ, ਜਿਹੜੀ ਐਂਟੀ ਕਿਸਾਨ ਪੋਲੀਟਿਕਸ ਹੈ ਜਾਂ ਕੇਂਦਰ ਦੀ ਪੋਲੀਟਿਕਸ ਹੈ, ਬੀਜੇਪੀ ਦੀ ਪੋਲੀਟਿਕਸ ਹੈ, ਜਿਹਦੇ 'ਚ ਉਹ ਜਿਹੜਾ ਵੀਹ ਇੱਕੀ ਵਾਲੇ ਕਿਸਾਨ ਮੋਰਚੇ ਦੇ ਵਿੱਚੋਂ ਬੈਨੀਫਿਟ ਲਿਆ ਸੀ ਜਾਂ ਇੱਕ ਬਹੁਤ ਵੱਡਾ ਉਹਨਾਂ ਨੂੰ ਉਹਨਾਂ ਦਾ ਉੱਚਾ ਕੱਦ ਹੋ ਗਿਆ ਸੀ, ਜਿਹਦੇ ਵਿੱਚ ਇੱਕ ਸਿੱਖ ਕਮਿਊਨਿਟੀ ਦਾ ਵੀ ਆਪਣੇ ਆਪ ਵਿੱਚ ਕੱਦ ਬਹੁਤ ਵੱਡਾ ਹੋ ਗਿਆ ਸੀ ਵੀ ਇਹ ਐਸ ਵੱਡੀ ਅਚੀਵਮੈਂਟ ਕੀਤੀ ਹੈ, ਅਤੇ ਸਾਰੇ ਦੇਸ਼ ਦਾ ਉਹ ਮੋਰਚਾ ਹੋ ਗਿਆ ਸੀ, ਉਹਦਾ ਨੋਟਿਸ ਕਿਸਾਨ ਮੋਰਚਾ ਬਣ ਗਿਆ ਸੀ, ਉਹਦਾ ਨੋਟਿਸ ਇੰਟਰਨੈਸ਼ਨਲ ਲੈਵਲ 'ਤੇ ਵੀ ਲਿਆ ਗਿਆ, ਬਹੁਤ ਵੱਡਾ ਨੋਟਿਸ ਲਿਆ, ਅਤੇ ਜਿਹੜਾ ਕਹਿ ਰਹੇ ਸੀ ਵੀ ਮੋਦੀ ਸਰਕਾਰ ਝੁਕਦੀ ਨਹੀਂ, ਉਹਨੂੰ ਝੁਕਾ ਵੀ ਲਿਆ ਸੀ। ਸੋ ਇਹ ਸਾਰੀਆਂ ਗੱਲਾਂ ਹੋਈਆਂ ਸੀਗੀਆਂ।
ਹੂੰ
ਇਹਦਾ ਹੁਣ ਉਸ ਕਿਸਮ ਦਾ ਜਿਹੜਾ ਔਰਾ ਐਡਾ ਵੱਡਾ ਬਣਿਆ ਸੀ, ਉਹਨੂੰ ਛੋਟਾ ਕਰਨਾ ਸੀ ਵੀ ਇੱਥੇ।
ਨਹੀਂ ਤੇ ਤੁਹਾਨੂੰ
ਇਹ ਹੁਣ ਇਹ ਇਹ ਸੋਚਣ ਦੀਆਂ ਗੱਲਾਂ, ਇਹਨਾਂ ਦੇ ਸਿੱਧੇ ਸਾਦੇ ਜਵਾਬ ਨਹੀਂ ਹੈ ਕੋਈ, ਅਤੇ ਨਾ ਕੋਈ ਕਹਿ ਸਕਦਾ ਵੀ ਮੈਂ ਹੀ ਠੀਕ ਸਾਰੀ ਗੱਲ ਕਰ ਰਿਹਾ, ਪਰ ਇਹ ਸੋਚਣ ਦੀਆਂ ਗੱਲਾਂ ਵੀ ਇਹ।
ਤੇ ਤੁਹਾਨੂੰ ਤੁਹਾਨੂੰ ਕੀ ਲੱਗਦਾ, ਮਤਲਬ ਕਿ ਚੀਜ਼ਾਂ ਇੱਕ ਤਾਂ ਇੱਦਾਂ ਇੰਨੇ ਪਲੈਨਡ ਵੇ 'ਚ ਹੁੰਦੀਆਂ ਨੇ ਵੀ ਮਤਲਬ ਕਿ ਇੱਦਾਂ ਡਿਜ਼ਾਈਨ ਕਰਕੇ ਕਿਸੇ ਨੂੰ ਛੋਟਾ ਕੀਤਾ ਜਾ ਸਕਦਾ, ਕਿਸੇ ਨੂੰ ਵੱਡਾ ਕੀਤਾ ਜਾ ਸਕਦਾ।
ਹਾਂ,
ਦੂਜੀ ਗੱਲ ਇਹ ਕਿ ਜੇ ਮੋਦੀ ਗਵਰਨਮੈਂਟ ਨੇ ਇਹ ਫੈਸਲਾ ਨਹੀਂ ਲਿਆ ਤੇ ਜਿਹੜੀ ਜਿਹੜੀਆਂ ਜਥੇਬੰਦੀਆਂ ਚਾਹੇ ਉਹਦੇ 'ਚ ਜ਼ਿਆਦਾ ਵੀ ਸੀਗੀਆਂ ਦਿੱਲੀ 'ਚ, ਪਰ ਕੇਂਦਰ ਸਰਕਾਰ ਦੀ ਤਾਕਤ ਦੇ ਸਾਹਮਣੇ ਤਾਂ ਉਹ ਉਹਨਾਂ ਦੀ ਵੀ ਤਾਕਤ ਕੁਛ ਨਹੀਂ ਸੀ। ਪਰ ਕੇਂਦਰ ਸਰਕਾਰ ਨੇ ਉਸ ਟਾਈਮ ਤੇ ਇੰਨਾ ਉਹਨਾਂ ਨੇ ਪ੍ਰਚਾਰ ਵੀ ਚਲਾਇਆ, ਇੰਨਾ ਉਹਨਾਂ ਨੇ ਇੰਟਰਨੈਸ਼ਨਲੀ ਵੀ ਉਸ ਨੂੰ ਮੁੱਦਾ ਬਣਿਆ ਵੱਡੇ ਪੱਧਰ ਤੇ, ਤਾਂ ਗਵਰਨਮੈਂਟ ਸਟਿਫ ਖੜੀ ਰਹੀ, ਪਰ ਉਹਨਾਂ ਨੇ ਐਕਸ਼ਨ ਨਹੀਂ ਕੀਤਾ ਇਸ ਕਿਸਮ ਦਾ ਫੋਰਸਫੁਲ ਉਹਨਾਂ ਨੂੰ ਜਬਰੀ ਹਟਾਉਣ ਦਾ। ਪਰ punjab government ਜਿਹੜੀ ਕਿ ਕਾਫੀ ਕਮਜ਼ੋਰ ਗਵਰਨਮੈਂਟ ਹੈ ਕੇਂਦਰ ਸਰਕਾਰ ਦੇ ਮੁਕਾਬਲੇ, ਇੱਥੋਂ ਹੀ ਜ਼ਿਆਦਾਤਰ ਜ਼ਿਆਦਾ ਕਿਸਾਨ ਜਾ ਰਹੇ ਨੇ, ਤਾਂ ਉਹਨਾਂ ਨੇ ਇੱਕ ਹੀ ਆ ਜਿਹੜਾ ਇਦਾਂ ਦਾ ਕੀਤਾ ਹੁਣ ਤਿੰਨਾਂ ਚਾਰਾਂ ਸਾਲਾਂ ਦੇ ਬਾਅਦ ਹੀ। ਤੇ ਇਹ ਜਿਹੜਾ ਸਾਰਾ ਪੱਖ ਹੈ ਕਿ ਸਰਕਾਰ ਨੂੰ ਇੰਨਾ ਇਹ ਹੌਸਲਾ ਮਿਲ ਗਿਆ ਕਿ ਅਸੀਂ ਇਹ ਕੰਮ ਕਰੀਏ, ਉਹਦੀ ਤੁਸੀਂ ਕੀ ਸਪੇਸ ਦੇਖਦੇ ਹੋ, ਉਹਦੀ ਸਪੇਸ ਕਿਵੇਂ ਬਣੀ ਹੈ?
ਵੀ ਉਹਦੀ ਸਪੇਸ ਤਾਂ ਕਲੀਅਰ ਇਹਨਾਂ ਦੇ ਬੈਠਣ ਕਰਕੇ ਬਣੀ ਆ, ਦੋ ਜਥੇਬੰਦੀਆਂ ਕਰਕੇ ਬਣੀ ਆ। ਜੋ ਦੋ ਜਥੇਬੰਦੀਆਂ ਨਾਲ ਇੱਕ ਕਲੀਅਰ ਹੋ ਗਿਆ ਵੀ ਇਹ ਕਿਸਾਨ ਆ ਜਿਹੜੀ ਮੂਵਮੈਂਟ ਆ ਉਹ ਵੰਡੀ ਗਈ।
ਜੀ।
ਐਸ ਕੇ ਐਮ ਹੈ ਜਿਹੜੀ ਉਹ sanyukt kisan morcha ਬੱਤੀ ਸੀ, ਚੌਂਤੀ ਸੀ, ਉਹਦੇ 'ਚ ਕੋਈ ਰੌਲਾ ਨਹੀਂ ਸੀ, ਸੀਗੀਆਂ ਦੋ, ਇਹ ਦੋ ਵਿੱਚ ਵੀ ਹੁੰਦੀਆਂ ਤਾਂ ਕੋਈ ਲੰਬਾ ਚੌੜਾ ਫਰਕ ਨਹੀਂ। ਇਹ ਉਹ ਕਿਸਾਨਾਂ ਦੀ ਜਿਹੜੀ ਇੱਕ ਮੁੱਠਤਾ ਹੈ, ਇੱਕ ਜੁੱਟਤਾ ਸੀਗੀ, ਉਹਦੇ ਵਿੱਚੋਂ ਟੋਟਲ ਸਿੱਧੇ ਲੈਵਲ ਉੱਤੇ ਆ ਕੇ ਇਹ ਇਹਨਾਂ ਇਹਨਾਂ ਕਰਕੇ ਉਹਨਾਂ ਦਾ ਫਰਕ ਪਿਆ। ਡਿਵੀਜ਼ਨ ਇਹ ਨਹੀਂ ਹੈ ਵੀ ਉਹ ਦੋ ਬੰਦੇ ਕਿੰਨੇ ਕੁ ਕਾਰਗਰ ਸੀ ਜਾਂ ਉਹਨਾਂ ਤੋਂ ਕਿੰਨਾ ਕੁ ਵੱਧ ਇਹਨਾਂ ਕੋਲ ਸੀ ਸਾਰਾ ਕਲਾਊਟ, ਅਸੀਂ ਇਹਦੇ 'ਚ ਨਾ ਵੀ ਜਾਈਏ। ਸਵਾਲ ਹੈ ਵੀ ਇਹਦੇ ਨਾਲ ਇੱਕ ਫੁੱਟ ਦਾ, ਇੱਕ ਸਪਲਿਟ ਦਾ ਇੱਕ ਜਿਹੜਾ ਪ੍ਰਦਰਸ਼ਨੀ ਸੀ ਉਹ ਸਾਰ ਸਾਹਮਣੇ ਆ ਗਈ ਬਿਲਕੁਲ। ਫੁੱਟ ਵੀ ਇਸ ਤਰੀਕੇ ਨਾਲ ਆਈ ਵੀ ਐਸ ਕੇ ਐਮ ਤੇ ਇਸ ਇਹ ਦੋਨਾਂ ਜਥੇਦਾਰ ਜਥੇਬੰਦੀਆਂ ਦੇ ਆਪਸ ਵਿੱਚ ਦੀ ਸਮਝੌਤਾ ਕਰਾਉਣ, ਇਕੱਠੇ ਹੋਣ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਈ ਮੀਟਿੰਗਾਂ ਦੇ ਬਾਅਦ ਇਕੱਠੇ ਨਹੀਂ ਹੋਈਆਂ।
ਹੂੰ।
ਇਹ ਵੀ ਨਹੀਂ ਇਕੱਠੇ ਇਕੱਠੇ ਹੋਈਆਂ ਸਾਰੀਆਂ। ਇਕੱਠੇ ਨਾ ਹੋਣ ਦੇ ਨਾਲ ਨਾਲ ਮਤਲਬ ਕਿ ਵੀ ਇਸ ਕਿਸਮ ਦੀ ਗੱਲ ਹੋਈ ਵੀ ਉਹਨਾਂ ਵੱਲੋਂ ਜੋ ਲੱਗਦਾ ਹਜੇ ਤੱਕ ਵੀ ਇਹੋ ਜਿਹਾ ਕੋਈ ਉਹਨਾਂ ਨੇ ਐਸ ਕੇ ਐਮ ਨੇ ਨਹੀਂ ਕੀਤਾ ਵੀ ਇਹ ਉਹਨਾਂ ਉੱਤੇ ਇਹ ਜਥੇਬੰਦੀਆਂ ਦੋਸ਼ ਲਾ ਦੇਣ ਵੀ ਤੁਹਾਡੇ ਕਰਕੇ ਸਾਡੀ ਜਿਹੜੀ ਮੂਵਮੈਂਟ ਅਸੀਂ ਦੋ ਜਥੇਬੰਦੀਆਂ ਨੇ ਬਹੁਤ ਲੈ ਗਏ ਸੀਗੇ ਸ਼ੰਭੂ ਤੇ ਖਨੌਰੀ ਵਾਲੇ, ਤੁਹਾਡੇ ਕਰਕੇ ਸਾਡਾ ਅਸੀਂ ਕੁਛ ਅਚੀਵ ਨਹੀਂ ਕਰ ਸਕੇ। ਇਹ ਵੀ ਨਹੀਂ ਕਹਿ ਸਕਦੇ। ਇਹ ਉਹਨਾਂ ਨੇ ਕਿਤੇ ਅੜਿੱਕਾ ਲਾਉਣ ਦੀ ਉਸ ਕਿਸਮ ਦੀ ਕੋਸ਼ਿਸ਼ ਨਹੀਂ ਕੀਤੀ। ਠੀਕ ਹੈ, ਨਹੀਂ ਸਮਝੌਤਾ ਹੋਇਆ, ਇਹਦੇ ਸਾਰੇ ਫੈਕਟ ਹੈਗੇ।
ਹੂੰ। ਠੀਕ ਹੈ। ਤੇ ਇੱਕ ਤਾਂ ਇੱਕ
ਅਤੇ ਇਹਦੇ ਵਿੱਚੋਂ ਜਿਹੜਾ ਮੈਂ ਜਿਹੜਾ ਤੁਸੀਂ ਕਹਿੰਦੇ ਵੀ ਇਹਦੇ ਕੀ ਬੁਰਾ ਪਲੈਨਡ ਲੱਗਦਾ ਮੈਨੂੰ, ਸਰਕਾਰਾਂ ਲੈਵਲ 'ਤੇ ਡਿਵੀਜ਼ਨ ਕਰਨੀ ਸੀ ਉਹਨਾਂ ਨੇ, ਥੱਲੇ ਨੀਚਾ ਦਿਖਾਉਣਾ ਸੀ ਕਿਸਾਨੀ ਨੂੰ। ਵੇਖੋ, ਇੱਕ ਗੱਲ ਬਿਲਕੁਲ ਕਲੀਅਰ ਹੈ ਤੁਹਾਨੂੰ, ਜੇ ਪੀਜੈਂਟ ਮੂਵਮੈਂਟਸ ਦੀ ਉਹ ਮਿਰਦੁਲਾ ਮੁਖਰਜੀ ਅਤੇ ਉਹਨਾਂ ਦੀ ਕਿਤਾਬ ਪੜ੍ਹੋ ਸਾਰੀਆਂ, ਉਹ ਉਹ ਉਹਨੇ ਸਾਰਾ ਬਿਲਕੁਲ ਕਲੀਅਰ ਹੈ ਵੀ ਜਿਹੜੀਆਂ ਵੱਡੀਆਂ ਪੀਜੈਂਟ ਮੂਵਮੈਂਟ ਉੱਠੀਆਂ ਉਹ punjab ਤੋਂ ਉੱਠੀਆਂ। ਉੱਨੀ ਸੌ ਸੱਤ ਤੋਂ ਅਜੀਤ ਸਿੰਘ ਤੋਂ ਪਗੜੀ ਸੰਭਾਲ ਜੱਟਾ ਤੋਂ ਸ਼ੁਰੂ ਹੁੰਦੀ ਹੈ, ਭਗਤ ਸਿੰਘ ਦੇ ਚਾ ਚਾਚੇ ਤੋਂ, ਅਤੇ ਉਹ ਪਿੱਛੋਂ ਲਗਾਤਾਰ ਚੱਲਦੀਆਂ ਰਹਿੰਦੀਆਂ। ਨਾਲੇ ਸਿੱਧੀ ਅੰਗਰੇਜ਼ਾਂ ਨਾਲ ਹੋਈ ਹੈ, ਹੋਰ ਕਿਸੇ ਸ punjab ਇੰਡੀਆ ਦੇ ਵਿੱਚ ਸਿੱਧੀ ਨਹੀਂ ਹੁੰਦੀ ਟੱਕਰ, ਕਿਉਂਕਿ ਸਿੱਧੇ ਮਾਲਕ ਕਿਤੇ ਹੈ ਨਹੀਂ, ਵਿਚਾਰੇ ਲੈਂਡ ਲਾਰਡ ਹੈ, ਜ਼ਿਮੀਂਦਾਰੀ ਹੈ ਵਿਚਾਲੇ ਖੜ੍ਹੀ, ਅਤੇ ਜ਼ਿਮੀਂਦਾਰ ਐਕਸਪਲੋਇਟੇਟਿਵ ਵੀ ਹੈ, ਲੁੱਟਦੀ ਵੀ ਆ, ਮਾਰਦੀ ਵੀ ਆ, ਤੇ ਉਹ ਅੰਗਰੇਜ਼ਾਂ ਤੱਕ ਸਿੱਧੀ ਗੱਲ ਪਹੁੰਚ ਨਹੀਂ ਦਿੰਦੀ।
ਜੀ।
ਤੇ ਇਸ ਕਰਕੇ ਇੱਥੇ ਸਿੱਧੀਆਂ ਹੋਈਆਂ ਲੜਾਈਆਂ, ਤੇ ਉਹ ਲੜਾਈਆਂ ਦਾ ਇੱਕ punjab ਵਿੱਚ ਕਲਚਰ ਵੀ ਹੈ।
ਪਰ
ਤੇ ਸਿੱਖ ਕਿਸਾਨੀ ਦਾ ਮਤਲਬ, ਸਿੱਖ ਕਿਸਾਨ ਹੋਣ ਦਾ ਮਤਲਬ punjab 'ਚ ਸਿੱਖ ਹੈ, ਤੇ ਸਿੱਖ ਦਾ ਮਤਲਬ ਉਹਦੇ ਵਿੱਚ ਇੱਕ ਖਾਸ ਕਿਸਮ ਦਾ ਲੜਨ ਦਾ ਮਾਦਾ ਹੈਗਾ, ਦੂਜਿਆਂ ਨਾਲੋਂ ਵੱਧ ਹੈ, ਉਹ ਹੈਗਾ, ਉਹ ਦਿਖਾਇਆ ਵੀ ਉਹਨਾਂ ਨੇ।
ਹੂੰ ਤੇ ਇੱਕ ਇੱਕ ਤਾਂ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਸਾਰਾ ਮਾਦਾ ਹੈਗਾ ਪੁਰਾਣਾ, ਹੈ ਨਾ? ਤੇ ਇੱਕ ਤਾਂ ਤੁਸੀਂ ਲੀਡਰਸ਼ਿਪ ਦਾ ਦੱਸਿਆ ਜੋ ਵੀ ਉਹਨਾਂ ਦੀ ਪੈਂਤੜੇਬਾਜ਼ੀ ਸੀ, ਇੱਕ ਤਾਂ ਇਹ ਪੈਂਤੜੇਬਾਜ਼ੀ ਦੀਆਂ ਗੱਲਾਂ ਨੇ।
ਹੂੰ
ਇੱਕ ਜਿਹੜਾ ਰਿਸੀਵਰ ਐਂਡ ਤੇ ਕੇਡਰ ਬੈਠਾ ਜਾਂ ਕਿਸਾਨ ਪਿੰਡ 'ਚ ਬੈਠਾ, ਜਦੋਂ ਉਹ ਇਸ ਨੂੰ ਪਰਸੀਵ ਕਰ ਰਿਹਾ, ਜਿਹੜਾ ਕਿ ਦਿੱਲੀ ਬਾਰਡਰ ਤੇ ਵੀ ਗਿਆ ਸੀ ਤੇ ਜਿਹੜਾ ਭਾਵੇਂ ਇੱਥੇ shambhu border ਤੇ ਵੀ ਆਇਆ ਹੈਗਾ, ਜਦੋਂ ਜਦੋਂ ਰਿਪਰੈਸ਼ਨ ਹੋਇਆ ਉਹ ਕਟਿੰਗ ਅਕ੍ਰੋਸ ਜਥੇਬੰਦੀਆਂ ਆਇਆ ਹੈਗਾ, ਉਹ ਕਿਸੇ ਕਿਸੇ ਦੇ ਕਹਿਣ ਤੇ ਨਹੀਂ ਆਇਆ, ਉਹ ਇੱਕ ਇਸ ਗੱਲ ਤੇ ਆਇਆ ਕਿ ਸਾਡੇ ਤੇ ਰਿਪਰੈਸ਼ਨ ਹੋ ਰਿਹਾ।
ਬਿਲਕੁਲ।
ਤਾਂ ਜਿਹੜਾ ਉਹ ਇੱਕ ਸੈਂਟੀਮੈਂਟ ਹੈ punjab ਦੀ ਪੀਜ਼ੈਂਟਰੀ ਦੇ ਵਿੱਚ, ਜਦੋਂ ਹੁਣ ਇਹ punjab ਦੀ ਗਵਰਨਮੈਂਟ ਨੇ ਕੀਤਾ ਜਿਹੜਾ ਕੰਮ, ਉਹ ਜਿਹੜਾ ਜਨਰਲ ਸੈਂਟੀਮੈਂਟ ਹੈ punjab ਦੀ ਪੀਜ਼ੈਂਟਰੀ ਦਾ, ਉਹਦੇ ਵਿੱਚ ਐਂਗਰ ਵੀ ਹੁੰਦਾ, ਉਹਦੇ ਵਿੱਚ ਲੜਨ ਦਾ ਮਾਦਾ ਵੀ ਹੁੰਦਾ, ਉਹ ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਰਿਸਪੌਂਡ ਕਰੂਗਾ?
ਉਹ ਰਿਸਪੌਂਡ ਕਰ ਰਿਹਾ, ਪਰ ਇਹ ਹੁੰਦਾ ਰਿਸਪੌਂਡ ਕਰ ਰਿਹਾ ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਜਦੋਂ ਇੱਥੇ ਆ ਸਾਰਾ ਕੁਝ ਹੋਇਆ ਤਾਂ ਸਾਰੇ punjab 'ਚ ਰਿਐਕਸ਼ਨ ਹੋਇਆ ਸਾਰੇ 'ਚ, ਕੋਈ ਥਾਂ ਨਹੀਂ ਇਹੋ ਜਿਹਾ।
ਹਾਂਜੀ। ਹੂੰ ਹੂੰ
ਕੱਲ੍ਹ ਵੀ ਰਿਐਕਸ਼ਨ ਹੋਇਆ, ਅੱਜ ਵੀ ਹੋਇਆ, ਥੋੜ੍ਹੇ ਥੋੜ੍ਹੇ ਰਿਐਕਸ਼ਨ ਸਾਰੇ ਥਾਵਾਂ 'ਤੇ ਹੋ ਹੀ ਜਾਂਦੇ ਹੈਗੇ। ਰਿਐਕਸ਼ਨ ਇਹਨਾਂ ਦੇ ਔਰਗੇਨਾਈਜ਼ ਕਾਲ ਵੀ ਨਹੀਂ ਦਿੱਤੀ ਸੀ, ਕਾਲ ਤੋਂ ਬਗੈਰ ਵੀ ਹੋਇਆ ਸਾਰਾ ਕੁਛ। ਇਹ ਦੋ ਜਥੇਬੰਦੀਆਂ ਦੀ ਕਾਲ ਵੀ ਨਹੀਂ ਹਜੇ ਤੱਕ, ਜਿੱਥੋਂ ਤੱਕ ਮੈਨੂੰ ਪਤਾ ਲੱਗਿਆ। ਇਹਦੇ ਬਗੈਰ ਵੀ ਲੋਕ ਆਪ ਆਪ ਮੁਹਾਰੇ ਲੈਵਲ 'ਤੇ ਕੀਤੇ ਆ। ਐਸ ਕੇ ਐਮ ਨੂੰ ਵੀ ਭਾਵੇਂ ਉਹਨਾਂ ਨੂੰ ਆਪਣਾ ਮੂੰਹ ਮੱਥਾ ਠੀਕ ਰੱਖਣ ਲਈ ਕਰਨਾ ਪੈਂਦਾ, ਉਹਨਾਂ ਨੇ ਵੀ ਇਹਨਾਂ ਦੀ ਸਪੋਰਟ 'ਚ ਸਾਰਾ ਕੁਛ ਕੀਤਾ। ਜਿਵੇਂ ਅੱਜ ਮੀਟਿੰਗ 'ਚ ਸੱਦਿਆ ਭਗਵੰਤ ਮਾਨ ਨੇ, ਐਸ ਕੇ ਐਮ ਦੇ ਲੀਡਰਾਂ ਨੂੰ ਸੱਦਿਆ ਸੀ, ਉਹਨਾਂ ਨੇ ਡਿਕਲਾਈਨ ਕਰਤਾ ਵੀ ਅਸੀਂ ਨਹੀਂ ਮਿਲਦੇ। ਇਹ ਸਾਰਾ ਕੁਛ ਰਿਸਪੌਂਸ ਤਾਂ ਹੈ ਸਾਰਾ। ਸਵਾਲ ਇਹ ਹੈ ਵੀ ਉਹਨਾਂ ਨੂੰ ਦੋ ਚੀਜ਼ਾਂ ਦੀ ਲੋੜ ਸੀ, ਜਿਹੜੀ ਹੁਣ ਫਿਲਹਾਲ ਜਿਹੜਾ ਇਹਦੇ 'ਤੇ ਜਿਹੜਾ ਕਿਉਂ ਹੋਇਆ, ਇਹ ਸਪਾਰਕ ਕਿਉਂ ਕੀਤਾ, ਇਹ ਐਡੀ ਤੇਜ਼ੀ ਨਾਲ ਕਿਉਂ ਕੀਤਾ, ਇਹ ਕਲੀਅਰ ਕੱਟ ਮੈਸੇਜ ਹੈ ਜਿਹੜਾ ਕਿ ਜਿਵੇਂ ਕਿਹਾ ਵੀ ਜਾਂਦਾ ਹੁੰਦਾ ਸੀ ਵੀ ਇਹ ਬੀਜੇਪੀ ਦੀ ਇਹ ਬੀ ਟੀਮ ਹੈ ਆਮ ਆਦਮੀ ਪਾਰਟੀ, ਉਸੇ ਟੀ ਉਸੇ ਕੀਤਾ ਕੇਜਰੀਵਾਲ ਨੇ ਇਲੈਕਸ਼ਨ ਵੈਸਟ ਲੁਧਿਆਣਾ ਦੀ ਅਸੈਂਬਲੀ ਇਲੈਕਸ਼ਨ ਜਿੱਤਣੀ ਹੈ ਅਤੇ ਉਹਨੂੰ ਬੜੀ ਤੇਜ਼ੀ ਨਾਲ ਰਾਜ ਰਾਜਾ ਸਭਾ ਜਾਣ ਦੀ ਤਿਆਰੀ ਕਰ ਰਿਹਾ ਅਤੇ ਉਹਦੇ ਉੱਥੇ ਹੀ ਇੱਕ ਦਿਨ ਪਹਿਲਾਂ ਤੁਸੀਂ ਮੀਟਿੰਗ ਕੀਤੀ ਹੈ ਉਹ ਇੰਡਸਟਰੀਅਲਿਸਟਾਂ ਨਾਲ, ਲੁਧਿਆਣੇ ਵਾਲੇ ਨਾਲ।
ਹੂੰ
ਉਹਨਾਂ ਤੋਂ ਪਹਿਲਾਂ ਕਾਫੀ ਤੁਸੀਂ ਉਹਨਾਂ ਤੋਂ ਬਿਆਨ ਦਵਾਉਂਦੇ ਰਹਿੰਦੇ ਹੋ ਵੀ ਸਾਰਾ ਕੁਛ ਇਹ ਤਾਂ ਜੀ ਰਸਤੇ ਬੰਦ ਹੋਣ ਕਰਕੇ ਇੰਡਸਟਰੀ ਦਾ ਦਾ ਬਹੁਤ ਨੁਕਸਾਨ ਹੋਇਆ, ਅਨਇੰਪਲਾਇਮੈਂਟ ਹੋ ਗਈ, ਇਹ ਹੋ ਗਿਆ। ਇਹ ਐਂ ਪੇਸ਼ ਕੀਤਾ ਸਾਰਾ ਕੁਛ ਪ੍ਰੈਸ ਦੇ ਰਾਹੀਂ ਦੋ ਚਾਰ ਦਿਨ ਦੇ ਵਿੱਚ, ਜਿਵੇਂ ਹੁਣ ਆਹ ਰਸਤੇ ਖੁੱਲ੍ਹ ਗਏ ਅਤੇ ਨਾਲ ਦੀ ਨਾਲ ਅਨਇੰਪਲਾਇਮੈਂਟ ਦੂਰ ਹੋ ਜੂ, ਨਾਲ ਦੀ ਨਾਲ punjab ਪ੍ਰੋਸਪੈਰਿਟੀ ਵੱਲ ਚਲਾ ਜਾਊ। ਇਸ ਕਿਸਮ ਦਾ ਫਜ਼ੂਲ ਪ੍ਰਾਪੋਗੰਡਾ ਸੈਂਟਰ ਨੇ ਸ਼ੁਰੂ ਕੀਤਾ ਅਤੇ punjab ਨੇ ਕੀਤਾ।
ਹੂੰ ਹੂੰ
punjab ਨੇ ਸੈਂਟਰ ਦੀ ਡਾਇਰੈਕਸ਼ਨਾਂ 'ਤੇ ਕੀਤਾ, ਮਿਲ ਕੇ ਕੀਤਾ। ਬਿਲਕੁਲ ਕਲੀਅਰ ਲੱਗ ਰਿਹਾ ਵੀ ਇਹ ਕੇਜਰੀਵਾਲ ਅਤੇ ਮੋਦੀ ਦਾ ਅੰਦਰ ਖਾਤੇ ਕੋਈ ਨਾ ਕੋਈ ਸਮਝੌਤਾ ਹੋਇਆ, ਕਿਉਂਕਿ ਬਿਲਕੁਲ ਉਸੇ ਲਾਈਨ 'ਤੇ ਹੈ।
ਜੀ।
ਜੇ ਫਰਜ਼ ਕੀਤਾ ਹਰਿਆਣੇ ਦੇ ਵਿੱਚ ਤੁਸੀਂ ਜਾਟ ਜਾਂ ਫਾਰਮਿੰਗ ਕਮਿਊਨਿਟੀ ਵਰਸਸ ਦੂਸਰੀ ਕਰ ਦਿੰਦੇ ਹੋ। ਇੱਥੇ ਵੀ ਉਹੀ ਹੋ ਰਿਹਾ, ਫਾਰਮਿੰਗ ਕਮਿਊਨਿਟੀ ਵਰਸਸ ਤੁਸੀਂ ਇੰਡਸਟਰੀ ਕਰਤੀ, ਜਾਂ ਇੰਡਸਟਰੀ ਹੈਪਨ ਟੂ ਵੀ ਉਹ ਸਿੱਖ ਨਹੀਂ ਹੈ। ਇਸ ਕਰਕੇ ਇੱਥੇ ਵੀ ਤੁਸੀਂ ਉਹੀ ਲਾਈਨ ਖਿੱਚਣਾ ਚਾਹੁੰਦੇ ਹੋ ਜਿਹੜੀ ਹਰਿਆਣੇ 'ਚ ਖਿੱਚੀ ਗਈ ਹੈ, ਮੋਦੀ ਨੇ ਖਿੱਚੀ ਹੈ, ਉਹ ਉੱਥੇ ਕੇਜਰੀਵਾਲ ਖਿੱਚਣਾ ਚਾਹੁੰਦਾ।
ਹੂੰ
ਤੋ ਇਸ ਕਰਕੇ ਪੋਲੀਟਿਕਸ ਦਾ ਪਾਰਟ ਹੈਗਾ, ਸ਼ਰੇਆਮ ਪਾਰਟ ਹੈ, ਜਿਹਦੇ ਵਿੱਚ ਇੱਕ ਪਾਸੇ ਪੈਂਪਰ ਕਰਕੇ ਰੱਖੇ ਦੋਨੋਂ ਲੀਡਰ, ਉਹਨਾਂ ਨੂੰ ਖੁਸ਼ ਕਰਕੇ ਰੱਖਿਆ, ਉਹਨਾਂ ਦੀਆਂ ਮੀਟਿੰਗਾਂ 'ਤੇ ਆਉਂਦੇ ਆ। ਚਾਰ ਮਈ ਦੀ ਫੇਰ ਮੀਟਿੰਗ ਰੱਖ ਲਈ ਆ। ਤਿੰਨ ਤਿੰਨ ਤੁਸੀਂ ਸੈਂਟਰ 'ਤੇ ਲੀਡਰ ਆਉਣੇ ਹੋ ਅਤੇ ਉੱਥੇ ਤੁਸੀਂ ਵੀਹ ਇੱਕੀ ਦੀਆਂ ਮੀਟਿੰਗਾਂ 'ਚ ਦੇਖ ਲਓ ਵੀ ਇੱਕ ਲੀਡਰ ਆਉਂਦਾ ਹੁੰਦਾ ਸੀ, ਕਿਤੇ ਨਹੀਂ ਵੀ ਆਉਂਦਾ ਹੁੰਦਾ ਸੀ। ਐਗਰੀਕਲਚਰ ਮਿਨਿਸਟਰ ਤੋਮਰ ਆਉਂਦਾ ਹੁੰਦਾ ਸੀ, ਹੋਰ ਕਿਤੇ ਬਹੁਤੇ ਆਉਂਦੇ ਨਹੀਂ ਸੀ ਉਹਦੇ ਨਾਲ ਵੀ ਕਦੇ।
ਹਾਂਜੀ।
ਤਿੰਨ ਤਿੰਨ ਮਿਨਿਸਟਰ ਤੁਸੀਂ ਆਉਂਦੇ ਹੋ, ਲਗਾਤਾਰ ਮੀਟਿੰਗਾਂ ਕਰਦੇ ਹੋ ਅਤੇ ਇਹ ਪਰਪੰਚ ਬਣਾ ਕੇ ਰੱਖਦੇ ਹੋ, ਇਹ ਇੰਪ੍ਰੈਸ਼ਨ ਦੇਈ ਰੱਖਦੇ ਹੋ ਵੀ ਤੁਹਾਡੀ ਮੂਵਮੈਂਟ ਬਹੁਤ ਤਕੜੀ ਹੈ, ਇਸ ਕਰਕੇ ਅਸੀਂ ਆ ਰਹੇ ਹਾਂ।
ਤੇ ਤੁਸੀਂ ਹੂੰ
ਇਹ ਦੋ ਜਥੇਬੰਦੀਆਂ ਦੀ, ਸ਼ੰਭੂ ਤੇ ਖਨੌਰੀ ਦੀ।
ਠੀਕ ਹੈ। ਤੇ ਤੁਸੀਂ ਤੁਸੀਂ ਕਿੱਦਾਂ ਦੇਖਦੇ ਹੋ, ਮਤਲਬ ਕਿ ਜਿਹੜਾ ਐਸ ਕੇ ਐਮ ਦੀ ਪੋਲਿਟਿਕਸ ਹੈ ਉਹ ਵੀ ਇੱਕ ਆਪਣੇ ਲੈਵਲ 'ਤੇ ਚੱਲ ਰਹੀ ਸੀ, ਤਾਂ ਦੇਖਿਆ ਕਿ ਜਿੱਦਾਂ ਭਗਵੰਤ ਮਾਨ ਨੇ ਉਹਨਾਂ ਨੂੰ ਡਿਸਰਿਗਾਰਡ ਕੀਤਾ ਚੱਲਦੀ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਦਾ ਇੱਕ ਵੀ ਬੰਦਾ ਚੰਡੀਗੜ੍ਹ ਨਹੀਂ ਆਉਣ ਦਿੱਤਾ, ਤਾਂ ਤੁਹਾਨੂੰ ਲੱਗਦਾ ਵੀ ਉਹ ਵੀ ਕਿਸੇ ਨਾ ਕਿਸੇ ਪਾਸੇ ਜਿਹੜੀ ਫੇਲੀਅਰ ਉਹਨਾਂ ਦੀ ਐਜੀਟੇਸ਼ਨ ਵੀ ਹੋਈ ਹੈ?
ਦੇਖੋ, ਐਜੀਟੇਸ਼ਨ ਦੀ ਫੇਲਰ ਉਹਨਾਂ ਦੀ ਨਾ ਕਰੋ। ਸਵਾਲ ਇਹ ਹੈ ਵੀ ਉਹਨਾਂ ਪ੍ਰਤੀ ਤਾਂ ਐਟੀਟਿਊਡ ਉਹ ਰੱਖ ਲਿਆ ਸੀਗਾ ਜਿਹੜਾ ਕੀਤਾ ਸੀ ਉਹਨੇ, ਉਹ ਇੰਡੀਕੇਸ਼ਨ ਸੀ ਵੀ ਇਹਨਾਂ ਪ੍ਰਤੀ ਵੀ ਆਉਣ ਵਾਲਾ ਇਹੋ ਜਿਹਾ, ਉਹ ਇਹਨਾਂ ਪ੍ਰਤੀ ਵੀ ਆ ਗਿਆ।
ਹੂੰ
ਮੈਂ ਨਹੀਂ ਕਹਿੰਦਾ ਵੀ ਇਹ ਫਾਰਮਿੰਗ ਪ੍ਰਤੀ ਕੋਈ ਵੀ ਇਹ ਭਗਵੰਤ ਮਾਨ ਸਰਕਾਰ ਦਾ ਨਰਮ ਐਟੀਟਿਊਡ ਹੈ। ਉਹਨਾਂ ਨੂੰ ਉਸ ਲੈਵਲ 'ਤੇ ਡੀਲ ਕਰਕੇ ਸਨੱਬ ਕਰਨਾ ਚਾਹੁੰਦੇ ਆ। ਇਹਨਾਂ ਨੂੰ ਆਹ ਉਦੋਂ ਵੀ ਭੈੜੇ ਤਰੀਕੇ ਨਾਲ ਇੱਥੋਂ ਉਠਾਇਆ ਗਿਆ ਖਨੌਰੀ ਤੇ ਇਹ shambhu border ਤੋਂ।
ਜੀ।
ਇਸ ਕਰਕੇ ਦੋਨਾਂ ਨੂੰ ਤੁਸੀਂ ਬਿਲਕੁਲ ਉਹੀ ਡਿਵਾਈਡ ਕਰਨਾ ਚਾਹੁੰਦੇ ਹੋ। ਕਹਿਣ ਦੀ ਲੋੜ ਨਹੀਂ ਵੀ ਅਸੀਂ ਹਿੰਦੂ ਸਿੱਖ ਡਿਵਾਈਡ ਕਰਨਾ ਪੰਜਾਬ ਦੇ ਵਿੱਚ, ਤੋ ਉਹ ਇੰਡਸਟਰੀ ਵਾਲਿਆਂ ਦੇ ਹੱਕ 'ਚ, ਟਰੇਡ ਦੇ ਹੱਕ 'ਚ ਹੋ ਜਾਓ, ਕਿਸਾਨੀ ਨੂੰ ਦਬਾਉਣ ਲੱਗ ਜਾਓ, ਉਹ ਗੱਲ ਕਲੀਅਰ ਹੀ ਹੋ ਗਈ ਸਾਰੀ। ਉਹ ਇਹ ਇਹ ਸਾਰਾ ਪੋਲੀਟੀਕਲ ਹੈ ਸਾਰਾ ਇਹਨਾਂ ਦਾ, ਇੱਥੇ ਬੈਠਣ ਤੋਂ ਲੈ ਕੇ ਐਸਕੇਐਮ ਨੂੰ ਸਨੱਬ ਕਰਨ ਤੋਂ ਲੈ ਕੇ ਤੇ ਆ ਜਿਹੜਾ ਹੁਣ ਤਾਜ਼ਾ ਇਨਸੀਡੈਂਟ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੋਇਆ, ਇਹ ਸਾਰੇ ਇੱਕੋ ਗੱਲਬਾਤ ਹੈ।
ਹੂੰ ਤੇ ਤੁਹਾਨੂੰ ਤੇ ਤੁਹਾਨੂੰ ਕੀ ਲੱਗਦਾ, ਚਾਹੇ S K M S K M ਦੀ ਖਾਸ ਤੌਰ 'ਤੇ, ਉਹ ਵੱਡੀ ਧਿਰ ਤਾਂ ਉਹੀ ਸੀ, ਤਾਂ ਜਿਹੜੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਆਪਣੀ ਇੱਕ ਪੋਲਿਟਿਕਸ ਰਹੀ ਹੈ ਉੱਥੋਂ ਆ ਕੇ ਵੀ, ਪਹਿਲਾਂ ਵੀ ਇਹ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਹੈ, ਚਲੋ ਇਹ ਅੰਦੋਲਨ ਤੋਂ ਪਹਿਲਾਂ ਵੀ ਉਹਨਾਂ ਦੀਆਂ ਜਥੇਬੰਦੀਆਂ ਦੀ ਪੋਲਿਟਿਕਸ ਹੈ ਪੰਜਾਬ ਦੇ ਵਿੱਚ, ਕਿਸੇ ਗ ਮਸਲੇ 'ਤੇ ਧਰਨੇ ਲਾ ਲਏ ਜਾਂ ਕੋਈ ਜਿਹੜੀ ਉਹ ਸਾਰੀ ਹਿਕਮਤ ਅਮਲੀ ਅਪਣਾਉਂਦੇ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਇੱਕ ਜਿਹੜੀ ਰਣਨੀਤਿਕ ਪਹੁੰਚ ਹੈ ਕਿਸਾਨ ਜਥੇਬੰਦੀਆਂ ਦੀ, ਵੱਖ-ਵੱਖ ਮਸਲਿਆਂ 'ਤੇ ਧਰਨੇ ਲਾਉਣੇ ਜਾਂ ਇੱਕ ਕੰਟੀਨਿਊਸਲੀ ਐਜੀਟੇਟਿਵ ਮੋਡ ਦੇ ਵਿੱਚ ਰਹਿਣਾ, ਉਹ ਵੀ ਇੱਕ ਨੁਕਸਦਾਰ ਪਹੁੰਚ ਹੈ?
ਨਹੀਂ, ਜ਼ਰੂਰੀ ਨਹੀਂ ਹੈ ਵੀ ਨੁਕਸਦਾਰ ਕਹਿ ਸਕੋ। ਸਵਾਲ ਹੈ ਵੀ ਕਿਸਾਨੀ ਲਗਾਤਾਰ ਐਜੀਟੇਸ਼ਨ 'ਚ ਬਹੁਤ ਸਾਲਾਂ ਦੀ ਚੱਲ ਰਹੀ ਹੈ, ਹੋਰ ਕੋਈ ਧਿਰ ਐਜੀਟੇਸ਼ਨ 'ਚ ਹੈ ਨਹੀਂ।
ਹੂੰ
ਇੱਥੇ ਐਜੀਟੇਸ਼ਨ 'ਚ ਪਹਿਲਾਂ ਹੋਰ ਤਰ੍ਹਾਂ ਹੁੰਦੀਆਂ ਸੀ, ਮਜ਼ਦੂਰ ਜਥੇਬੰਦੀਆਂ ਹੁੰਦੀਆਂ ਸੀ, ਇੱਥੇ ਕਿਸਾਨ ਇੰਪਲਾਈ ਦੀ ਜਥੇਬੰਦੀਆਂ ਹੁੰਦੀਆਂ ਸੀ, ਟੀਚਰ ਹੁੰਦੇ ਸੀਗੇ, ਹੋਰ ਤਮਾਮ ਕਿਸਮ ਦੀਆਂ ਜਥੇਬੰਦੀਆਂ ਹੁੰਦੀਆਂ ਸੀ। ਉਹ ਸਾਰੀਆਂ ਸੀ ਪੀ ਆਈ, ਸੀ ਪੀ ਐਮ, ਹੋਰ ਇਹਨਾਂ ਦੀਆਂ ਜਥੇਬੰਦੀਆਂ ਵੀ ਹੁੰਦੀਆਂ ਸੀ, ਕਿਸਾਨ ਸਭਾਵਾਂ, ਫਲਾਨਾ ਢਿਮਕਾ, ਇਹ ਸਾਰੀਆਂ ਖਤਮ ਹੈ, ਇੱਕੋ ਹੀ ਚੱਲਦੀ ਹੈ।
ਹੂੰ
ਇਹ ਨਹੀਂ ਮੈਂ ਕਹਿੰਦਾ ਵੀ ਐਸ ਕੇ ਐਮ ਦੀ ਪੋਲਿਟਿਕਸ ਬਹੁਤ ਫੂਲ ਪ੍ਰੂਫ ਹੈ, ਉਹਨਾਂ ਦੀਆਂ ਗਲਤੀਆਂ ਵੀ ਹੈਗੀਆਂ ਬਹੁਤ, ਇਹਦੇ 'ਚ ਕੋਈ ਸ਼ੱਕ ਨਹੀਂ ਉਹਨਾਂ ਦੀ ਗਲਤੀ, ਉਹਨਾਂ ਨੂੰ ਵੀ ਸੁਧਾਰਨਾ ਪਏਗਾ। ਉਹਨਾਂ ਨੂੰ ਵੀ ਹੁਣ ਦੇਖਣਾ ਪਏਗਾ ਵੀ ਇਸ ਕਿਸਮ ਦੇ ਜੇ ਪਹਿਲੀਆਂ ਰਣਨੀਤੀਆਂ, ਸੜਕ ਰੋਕ ਲਓ, ਟਰੈਫਿਕ ਰੋਕ ਲਓ, ਰੇਲ ਰੋਕ ਲਓ, ਇਹ ਕਿੰਨਾ ਕੁ ਚਿਰ ਚੱਲੂਗੀ, ਕਿਵੇਂ ਚੱਲੂ, ਉਹਨਾਂ ਨੂੰ ਵੀ ਇਹਦੇ ਬਾਰੇ ਸੋਚਣਾ ਪਊਗਾ। ਹਾਂ, ਪਰ ਪਰ ਇਹ ਗੱਲ ਕਲੀਅਰ ਹੈ ਵੀ ਆ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਇਹ ਰੋਕਣ ਤੇ ਕਰਨ ਕੀਤਾ, ਸਾਰਾ ਕੁਛ ਸਡਨਲੀ ਕੀਤਾ, ਇਹ ਸਡਨਲੀ ਉਸੇ ਤਰੀਕੇ ਨਾਲ ਕੀਤਾ ਜਿਵੇਂ ਇੱਕ ਸਿਸਟਮ ਹੁੰਦਾ ਵੀ ਉਹਦਾ ਬੈਨੀਫਿਟ ਲੈਣ ਲਈ ਪਹਿਲਾਂ ਬਿਲਡਅਪ ਹੋਣ ਦਿਓ, ਪਿੱਛੋਂ ਸਟ੍ਰਾਈਕ ਕਰ ਦਿਓ।
ਹੂੰ
ਖਾਸ ਕਰਕੇ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਹੁੰਦਾ ਸੀਗਾ ਵੀ ਕਿਸੇ ਸਿਚੁਏਸ਼ਨ ਨੂੰ ਅਲਾਓ ਕਰ ਦੇਣਾ ਬਿਲਡਅਪ ਕਰਨ ਦੇ, ਫਿਰ ਉਹਦੇ 'ਤੇ ਸਟ੍ਰਾਈਕ ਕਰਨਾ, ਫਿਰ ਉਹਦਾ ਜਿਹੜਾ ਬੈਨੀਫਿਟ ਹੈ, ਪੋਲੀਟੀਕਲ ਡਿਵੀਡੈਂਡ ਹੈ, ਉਹ ਜ਼ਿਆਦਾ ਮਿਲਦਾ।
ਜੀ।
ਉਹੀ ਕੀਤਾ ਇਹਨਾਂ ਨੇ, ਸਾਰਾ ਉਸੇ ਤਰੀਕੇ ਦਾ ਤਰੀਕਾ ਵਰਤਿਆ ਇਹਨਾਂ ਨੇ। ਹੁਣ ਜਾਣ ਕੇ ਇੱਕੋ ਦਮ ਉਹਨਾਂ 'ਤੇ ਸਟ੍ਰਾਈਕ ਕਰਤਾ, ਹੁਣ ਇਹਨਾਂ ਨੂੰ ਕਿਤੇ ਨੇੜੇ ਤੇੜੇ ਨਹੀਂ ਆਉਣ ਦੇਣਗੇ। ਹਾਂਜੀ,
ਹਾਂ, ਤਾਂ ਤੁਹਾਨੂੰ ਹੁਣ ਅੱਗੇ ਰਸਤਾ ਕੀ ਲੱਗਦਾ? ਪੰਜਾਬ ਦੀ ਜਨਤਾ ਨੇ ਅੱਗੇ ਵੋਟਾਂ 'ਚ ਵੀ ਜਾਣਾ ਜਾਂ ਉਹਨਾਂ ਨੇ ਡੇ ਟੂ ਡੇ ਲੈਵਲ 'ਤੇ?
ਵੇਖੋ, ਪੰਜਾਬ ਦੇ ਵਿੱਚ ਤਾਂ ਮੈਨੂੰ ਬਹੁਤ ਹੀ ਡਿਸਮਲ, ਮਾੜਾ ਭੈੜਾ ਸਿਨਾਰੀਓ ਸੀਨ ਲੱਗ ਰਿਹਾ ਸਾਰਾ। ਜਿਸ ਤਰੀਕੇ ਨਾਲ ਇੱਕ ਪਾਸੇ ਇਹ ਵੀ ਉਹ ਉਹੀ ਤੌਰ ਤਰੀਕਾ ਵੀ ਤੁਸੀਂ ਡਿਵਾਈਡ ਕਰੋ, ਕਮਿਊਨਲ ਐਂਗਲ ਕਮਿਊਨਲ ਐਂਗਲ 'ਤੇ ਡਿਵਾਈਡ ਕਰੋ, ਫਿਰ ਮੁੜ ਕੇ ਇਹਨਾਂ ਦੇ ਖੁਸ਼ ਕਰਨ ਲਈ ਤੁਸੀਂ ਵੀ ਅਸੀਂ ਬੜੇ ਇਫੈਕਟਿਵ ਸਰਕਾਰ ਇਫੈਕਟਿਵ ਸਰਕਾਰ ਹੈ, ਤਾਂ ਆਹ ਬਲਡੋਜ਼ਰ 'ਤੇ ਪੋਲੀਟਿਕਸ ਲਾਇਆ। ਵੀ ਤੁਸੀਂ ਫਰਜ਼ ਕੀਤਾ ਵੀ ਅੱਗੇ ਕਿਹੜਾ ਇਹ ਇੱਥੇ ਪੈਡਲਰ ਨਹੀਂ, ਇੱਥੇ ਛੋਟੇ ਛੋਟੇ ਪੈਡਲਰਾਂ ਦੇ ਤੁਸੀਂ ਘਰ ਢਾਈ ਜਾਂਦੇ ਹੋ, ਵੱਡੇ ਵੱਡੇ ਸਮਗਲਰ ਤੁਹਾਡੇ ਹੱਥ 'ਚ ਨਹੀਂ ਆਉਂਦੇ। ਕੋਈ ਇੱਥੇ ਵੱਡੇ ਸਮਗਲਰ ਦਾ ਘਰ ਢਾਇਆ ਦੇਖਿਆ ਵੀ ਕਿਸੇ ਦਾ ਇੱਥੇ ਕੋਈ ਕੋਈ ਹੋਵੇ, ਕੋਈ ਚੰਡੀ ਕਿਤੇ ਅੰਮ੍ਰਿਤਸਰ ਹੀ ਜਾਂ ਲੁਧਿਆਣਾ ਹੀ ਕਿਤੇ ਘੱਟੋ ਘੱਟ ਹੋਵੇ ਕੋਈ ਵੀਹ ਪੰਜਾਹ ਕਰੋੜ ਦੀ ਪ੍ਰਾਪਰਟੀ ਉਹ ਤੋੜੀ ਹੋਵੇ।
ਹੂੰ
ਹੁਣ ਜਾਣ ਬੁੱਝ ਕੇ ਖਰੜ ਤੋੜਿਆ, ਉਹ ਉਹ ਖਰੜ ਵਾਲਾ ਬੰਦਾ ਇੱਕ ਹੈਪਨਸ ਟੂ ਬੀ ਮੁਸਲਮਾਨ, ਉਹ ਤੁਹਾਨੂੰ ਮੁਸਲਮਾਨ ਵਾਲਾ ਕਮਿਊਨਲ ਬੈਨੀਫਿਟ ਵੀ ਲੈਣਾ ਅਤੇ ਸਟਰੋਂਗ ਸਾਡੀ ਸਰਕਾਰ ਹੈ ਇਹ ਵੀ ਤੁਸੀਂ ਲੈਣਾ, ਸਾਰੇ ਬੈਨੀਫਿਟ ਤੁਸੀਂ ਉਸ ਕਿਸਮ ਦੇ ਪੋਲੀਟੀਕਲ ਜਿਹੜੀ ਪ੍ਰਾਪੋਗੰਡੇ ਦੇ ਬੈਨੀਫਿਟ ਉਹ ਲੈਣਾ ਚਾਹੁੰਦੇ ਹੋ।
ਹੂੰ ਹੂੰ ਤੇ ਬਹੁਤ ਸਾਰੇ ਲੋਕ ਕਹਿ ਕਹਿ ਰਹੇ ਨੇ ਵੀ ਜੋ ਇੱਕ ਬੇਅੰਤ ਸਿੰਘ ਦੀ ਪੋਲਿਟਿਕਸ ਸੀ ਜਾਂ ਜੋ ਜੋ ਇੱਕ ਯੋਗੀ ਦੀ ਪੋਲਿਟਿਕਸ ਹੈ ਯੂਪੀ ਦੇ ਵਿੱਚ, ਉਸ ਕਿਸਮ ਦੀ ਮੋਡਸ ਆਪਰੈਂਡੀ 'ਤੇ punjab government ਆ ਚੁੱਕੀ ਹੈ। ਤੇ ਤੁਸੀਂ ਪਹਿਲੀ ਗੱਲ ਤਾਂ ਇਸ ਕਿਸਮ ਦੇ ਐਨਾਲਿਸਿਸ ਨਾਲ ਇਤਫਾਕ ਰੱਖਦੇ ਹੋ? ਜੇ ਇਤਫਾਕ ਰੱਖਦੇ ਹੋ ਤਾਂ ਤੁਹਾਨੂੰ ਕੀ ਲੱਗਦਾ ਜੋ ਯੂਪੀ 'ਚ ਰਿਸਪੌਂਸ ਲੋਕਾਂ ਦਾ ਹੋਇਆ ਇਸ ਸਾਰੇ ਨੂੰ, ਪੰਜਾਬ 'ਚ ਉਦੋਂ ਡਿਫਰੈਂਟ ਰਿਸਪੌਂਸ ਹੋਊਗਾ?
ਉਹ ਵੇਖੋ, ਮੈਂ ਨਹੀਂ ਕਹਿੰਦਾ ਵੀ ਪੰਜਾਬ ਵਿੱਚ ਬਹੁਤ ਜ਼ਿਆਦਾ ਇੱਥੇ ਲੋਕ ਖੜ੍ਹੇ ਹੋ ਜਾਣਗੇ। ਪਹਿਲੀ ਗੱਲ ਤਾਂ ਇਹ ਵੀ ਇਹ ਬੇਅੰਤ ਸਿੰਘ ਤੇ ਭਗਵੰਤ ਮਾਨ ਦੇ ਵਿੱਚ ਕੋਈ ਲੰਬਾ ਚੌੜਾ ਫਰਕ ਨਹੀਂ। ਉਹਦੇ ਵੇਲੇ ਤਾਂ ਸਿਚੁਏਸ਼ਨ ਇਸ ਲੈਵਲ ਦੀ ਹੋ ਗਈ ਸੀ, ਪੁਲਿਸ ਨੂੰ ਪਾਵਰਾਂ ਦਿੱਤੀਆਂ ਜਿਵੇਂ ਹੁਣ ਦੇਤੀਆਂ, ਪਟਿਆਲਾ ਇੰਸੀਡੈਂਟ ਹੋਇਆ, ਹੋਰ ਸਾਰੇ ਇੰਸੀਡੈਂਟ ਹੁੰਦੇ ਆ, ਤਾਂ ਉਹਦੇ ਵਿੱਚ ਇਹ ਦੇਤਾ ਸੀ ਵੀ ਇੱਕ ਉਸ ਵੇਲੇ ਦੀ ਇੰਸੀਡੈਂਟ ਹੈਗੇ ਆ, ਪਤਾ ਲੋਕਾਂ ਨੂੰ ਵੀ ਕਈ ਵਾਰੀ ਬੇਅੰਤ ਸਿੰਘ ਦੇ ਨੇੜੇ ਦੇ ਬੰਦੇ ਵੀ ਫੇਕ ਐਨਕਾਊਂਟਰ 'ਚ ਮਾਰੇ ਜਾਂਦੇ ਸੀ ਅਤੇ ਪਤਾ ਸੀ ਪੁਲਿਸ ਨੂੰ ਵੀ ਉਹਦੇ ਨੇੜੇ ਦੇ ਆ, ਪਰ ਜਦੋਂ ਉਹਨੂੰ ਚ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੋਂ ਸੁਨੇਹਾ ਜਾਂਦਾ, ਉਦੋਂ ਪਹਿਲਾਂ ਉਹ ਖਤਮ ਕਰ ਦਿੰਦੇ ਹੁੰਦੇ ਸੀ। ਇਹ ਇੰਸੀਡੈਂਟਾਂ ਦਾ ਪਤਾ ਲੋਕਾਂ ਨੂੰ, ਉਸ ਵੇਲੇ ਦੇ ਡਾਕੂਮੈਂਟ ਹੋਏ ਵੇ ਆ। ਅਤੇ ਇਹ ਵੀ ਹੁਣ ਪੁਲਿਸ ਨੂੰ ਇੰਨੇ ਅਧਿਕਾਰ ਦਿੱਤੀਆਂ, ਖੁੱਲ੍ਹੇ ਛੁੱਟ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ, ਜਿਹੜੀਆਂ ਪਟਿਆਲੇ ਵਾਲੇ ਇੰਸੀਡੈਂਟ 'ਚ ਕਾਫੀ ਕੁਝ ਅੱਗੇ ਆ ਗਈਆਂ। ਹੁਣ ਤੁਸੀਂ ਹਰ ਦੂਜੇ ਤੀਜੇ ਦਿਨ ਫੇਕ ਐਨਕਾਊਂਟਰ ਕਿਉਂ ਹੋ ਰਿਹਾ, ਐਨਕਾਊਂਟਰ ਕਿਉਂ ਹੋ ਰਿਹਾ ਇਹ ਸਾਰਾ ਕੁਛ?
ਹੂੰ ਹੂੰ
ਉੱਧਰ ਐਨਕਾਊਂਟਰ ਹੋ ਰਹੇ ਆ, ਉੱਧਰ ਆਹ ਕਮਿਊਨਲ ਲੈਵਲ 'ਤੇ ਡਿਵਾਈਡ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉੱਧਰ ਫਜ਼ੂਲ ਪ੍ਰਾਪੋਗੰਡਾ ਹੋ ਰਿਹਾ ਵੀ ਰਸਤੇ ਖੁੱਲ੍ਹ ਗਏ, ਹੁਣ ਪ੍ਰੋਸਪੈਰਿਟੀ ਪੰਜਾਬ 'ਚ ਆ ਜਾਏਗੀ। ਇਹ ਸਾਰਾ ਹੁਣ ਰੂਰਲ ਅਤੇ ਸ਼ਹਿਰੀ ਡਿਵਾਈਡ ਵੀ ਤੁਸੀਂ ਕਰਨ ਨੂੰ ਫਿਰਦੇ ਹੋ।
ਹੂੰ ਹੂੰ
ਅਤੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਇੱਥੇ ਹੈ ਨਹੀਂ, ਸਿਵਲ ਰਾਈਟਸ ਆਰਗੇਨਾਈਜੇਸ਼ਨ ਖਤਮ ਹੈ। ਉਸ ਵੇਲੇ ਤਾਂ ਹਜੇ ਬੋਲ ਲੈਂਦੇ ਹੁੰਦੇ ਸੀਗੇ ਅੱਸੀਵੇਂ ਨੱਬੇਵੇਂ ਦਿਨ 'ਚ, ਉਹ ਉਹ ਵੀ ਹੈ ਨਹੀਂ ਹੁਣ ਇੱਥੇ।
ਜੀ। ਹੂੰ
ਤਾਂ ਹੁਣ ਤਾਂ ਹਾਲਾਤ ਉਦੋਂ ਤੇਜ਼ੀ ਨਾਲ ਇਹ ਇਹ ਲੱਗ ਰਿਹਾ ਜਿਵੇਂ ਪ੍ਰੀ ਚੁਰਾਸੀ ਦੇ ਪ੍ਰੀ ਉਹ ਟਰਬਲ ਦੇ ਦਿਨਾਂ ਦੇ ਤੋਂ ਮੁੱਢਲੇ ਦਿਨਾਂ ਵਿੱਚ ਗੱਲ ਹੁੰਦੀ ਸੀ, ਉਸੇ ਲੈਵਲ 'ਤੇ ਇਹ ਸ਼ੁਰੂ ਕਰਤਾ। ਸਾਰਾ ਚੀਜ਼ ਕੰਸਲਟਡ ਲੈਵਲ 'ਤੇ ਇਕੱਠਾ ਕਰਕੇ ਕਰ ਰਹੇ ਆ।
ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਸੀਨੀਅਰ ਜਰਨਲਿਸਟ ਜਸਪਾਲ ਸਿੰਘ ਜੀ ਸਿੱਧੂ, ਜਿਨ੍ਹਾਂ ਦੇ ਨਾਲ ਜੋ ਅਸੀਂ ਹੁਣ ਕਿਸਾਨ ਮੋਰਚੇ ਜਿਸ ਢੰਗ ਦੇ ਨਾਲ ਉਠਾਏ ਗਏ ਨੇ ਉਸ ਦੇ ਬਾਬਤ ਤੇ ਜੋ ਵੀ ਹਾਲਾਤ ਇੱਥੇ ਕਿਸਾਨ ਮੂਵਮੈਂਟ ਦੇ ਬਣੇ ਨੇ ਪੰਜਾਬ ਦੇ ਵਿੱਚ, ਜੋ ਪੋਲੀਟੀਕਲ ਮੈਸੇਜਿੰਗ ਸਰ ਭਗਵੰਤ ਮਾਨ ਗਵਰਨਮੈਂਟ ਦੇਣਾ ਚਾਹੁੰਦੀ ਹੈ ਜਾਂ ਕੇਂਦਰ ਸਰਕਾਰ ਦੇਣਾ ਚਾਹੁੰਦੀ ਹੈ, ਉਸ ਦੇ ਬਾਰੇ ਉਹਨਾਂ ਨੇ ਐਨਾਲਿਸਿਸ ਦਿੱਤਾ। ਉਹਨਾਂ ਨੇ ਕਿਹਾ ਕਿ ਬੜੀ ਹਜੇ ਗ੍ਰਿਮ ਪਿਕਚਰ ਹੈ ਭਵਿੱਖ ਦੇ ਬਾਰੇ। ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।